ਸਪੀਕਰ ਦਾ ਫੋਨ ਆਈ ਜਾਂਦਾ ਮੈਨੂੰ, ਦੋ ਮਿੰਟ ਪਹਿਲਾਂ ਆ ਕੇ ਹਟਿਆ, ਉਹ ਕਹਿ ਰਿਹਾ ਜੀ ਮੁਕਤ ਵਪਾਰ ਵਾਸਤੇ ਤੁਸੀਂ ਲੜੋ।
ਹੂੰ।
ਫਿਰ ਉਦੋਂ ਨਹੀਂ ਵਿਹਲੇ ਅਸੀਂ ਕਰ।
ਸਰਕਾਰ ਦੇ ਦੋ ਮੂੰਹ ਆ, ਸਟੇਜਾਂ ਤੋਂ ਕਹਿਣਾ ਤੁਸੀਂ ਵਿਹਲੇ ਹੋ, ਆਪ ਹੀ ਅੰਦਰ ਫੋਨ ਕਰਕੇ ਤੁਹਾਨੂੰ ਇਹ ਗੱਲ ਕਹਿੰਦੇ ਆ ਕਿ ਜੀ ਫਲਾਣੇ ਕੰਮ ਦੇ ਉੱਤੇ ਤੁਸੀਂ ਸੰਘਰਸ਼ ਲੜੋ, ਮੂਹਰੇ ਲੱਗੋ।
ਹਾਂ ਤੁਸੀਂ, ਹਾਂ ਜੀ ਹਾਂ ਹਾਂ
ਤੁਹਾਨੂੰ ਵੀ ਘਰੇ ਡਿਟੇਨ ਕੀਤਾ ਜਾਂਦਾ, ਪੁਲਿਸ ਹੁੰਦੀ ਹੈ ਪਹਿਲਾਂ।
ਨਹੀਂ, ਮੈਂ ਡਿਟੇਨ ਨਹੀਂ ਸੀ। ਮੈਨੂੰ ਡਿਟੇਨ ਕਿਹੜਾ ਕਰ ਲੂ ਘਰੇ? ਅਸੀਂ ਘਰੇ ਡਿਟੇਨ ਹੁੰਦੀ ਨਹੀਂ, ਸਾਨੂੰ ਸਾਡਾ ਕੋਈ ਬੰਦਾ ਵੀ ਘਰੇ ਡਿਟੇਨ ਨਹੀਂ ਹੋਇਆ। ਸਾਨੂੰ ਇੰਟੈਲੀਜੈਂਸੀ ਇਹਨਾਂ ਦਾ ਕੰਮ ਬੁੱਝੇ ਵੀ ਅਸੀਂ ਕਿੱਥੇ ਸੀ।
ਹੂੰ
ਸਾਡਾ ਝੰਡਾ ਸਿੰਘ ਵੀ ਇਕੱਠ ਦੇ ਵਿੱਚ ਸੀ, ਮੈਂ ਵੀ ਇਕੱਠ ਦੇ ਵਿੱਚ ਸੀ, ਪਰ ਇਹ ਤਾਂ ਇਹ ਬੁੱਝਣ ਵੀ ਕਿੱਥੇ ਸੀ।
ਹੂੰ। ਇਹ ਫਿਰ ਹੁਣ ਤੁਸੀਂ ਇਸ ਤੋਂ ਬਾਅਦ ਵੀ ਕੋਈ ਸੰਘਰਸ਼ ਲਿਖੋਗੇ ਜੀ?
ਹੋਰ ਸਾਡੇ ਕੋਲੇ ਕੰਮ ਕੀ ਹੈ ਜੀ?
ਪੁਲਿਸ ਨੇ ਤਾਂ ਇਹੀ ਹਵਾਲਾ ਦਿੱਤਾ ਵੀ ਅਸੀਂ ਤਾਂ ਜੀ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ, ਅਸੀਂ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਾਉਣਾ, ਅਸੀਂ ਰਾਹ ਖਾਲੀ ਕਰਾਉਣੇ ਆ, ਨੈਸ਼ਨਲ ਹਾਈਵੇ ਆ, ਲੋਕਾਂ ਨੂੰ ਵੱਡੀ ਸਮੱਸਿਆ ਹੁੰਦੀ ਹੈ।
ਪੁਲਿਸ ਦੇਖੋ, ਇਹ ਦੇਖੋ ਇਹਦੇ 'ਚ ਇਹਦੇ 'ਚ ਪੁਲਿਸ ਨੂੰ, ਪੁਲਿਸ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਸਾਡੇ ਡਾਂਗਾਂ ਮਾਰੀਆਂ, ਸਾਡੇ ਮੱਥੇ ਪਾੜੇ ਆ, ਸਾਡੀਆਂ ਅੱਖਾਂ ਗਈਆਂ, ਗਿੱਟੇ ਸਮਾਨ, ਲੱਤਾਂ ਵੀ ਟੁੱਟੀਆਂ, ਸੱਟਾਂ ਵੀ ਵੱਜੀਆਂ ਨੇ, ਬੁੱਢੀਆਂ ਦੇ ਵੱਜੀਆਂ ਨੇ, ਬੰਦਿਆਂ ਦੇ ਵੱਜੀਆਂ। ਸਾਨੂੰ ਉਹਨਾਂ ਦੇ ਤੇ ਕੋਈ ਰੋਸ
ਮੁੱਖ ਮੰਤਰੀ ਨੇ ਇੱਕ ਭਾਸ਼ਣ 'ਚ ਕਿਹਾ ਸੀ, ਕਹਿੰਦੇ ਇਹ ਤਾਂ ਵਿਹਲੇ ਆ, ਜਿੱਥੇ ਦਿਲ ਕਰਦਾ ਉੱਥੇ ਦਰੀ ਵਿਛਾ ਕੇ ਬਹਿ ਜਾਂਦੇ ਆ, ਪੰਜਾਬ ਦਾ ਸੱਤਿਆਨਾਸ਼ ਮਾਰ ਕੇ ਰੱਖਤਾ।
ਕਹਿ ਤਾਂ ਵਿਹਲੇ ਸਾਨੂੰ ਕੰਮ ਤੇ ਲਾ, ਦੱਸ ਕਿੱਥੇ ਆ ਕੰਮ?
ਹੂੰ।
ਰੁਜ਼ਗਾਰ ਤਾਂ ਪੜ੍ਹੇ ਲਿਖੇ ਮੁੰਡਿਆਂ ਨੂੰ ਦੇ ਸਕਦਾ ਤੂੰ, ਕਿਸਾਨਾਂ ਨੂੰ ਕਹੀ ਜਾਂਦਾ ਵਿਹਲੇ ਆ। ਤੂੰ ਐਂ ਦੱਸ, ਤੈਂ ਉਦੋਂ ਨਾ ਵਿਹਲੇ ਕਿਹਾ ਜਦੋਂ ਦਿੱਲੀ ਬੈਠੇ ਸੀ ਅਸੀਂ, ਤੂੰ ਕਹਿੰਦਾ ਸੀ ਬਹੁਤ ਵਧੀਆ।
ਜਿਹੜਾ ਧੋਖਾ ਹਿੰਦੁਸਤਾਨ ਦੇ ਕਿਸਾਨਾਂ ਨਾਲ ਹੋ ਰਿਹਾ, ਇਹਦਾ ਕਾਰਨ ਕੀ ਆ? ਜਿਹੜੀ ਐਪਸਟੀਨ ਫਾਈਲ ਦੀ ਚਰਚਾ ਹੋ ਰਹੀ ਹੈ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਵੀ ਫੋਟੋਆਂ ਨੇ, ਅੰਬਾਨੀ ਅਡਾਨੀਆਂ ਵੱਡੇ ਕਾਰਪੋਰੇਟਾਂ ਦੀਆਂ ਫੋਟੋਆਂ ਨੇ, ਕਿਤੇ ਉਹਦਾ ਦਬਾਅ ਆ?
ਹੋ ਸਕਦਾ ਉਹ ਜਿਹੜੀਆਂ ਫਾਈਲਾਂ ਫੂਲਾਂ ਦੀ ਗੱਲ ਹੋਈ ਐਪੀਟਿਨ ਫੈਨ ਦੀ, ਜੇ ਜੈਫਰੀ ਵਾਲੀ ਕੋਈ ਕਾਂਡ ਦੇ ਵਿੱਚ ਉਹਦੀ ਕੋਈ ਗੜਬੜਾਂ ਦਾ ਹੋਵੇ, ਉਹਨਾਂ ਕੋਲੇ ਕੋਈ ਵੱਡਾ ਇਹਦਾ ਗੁਪਤ ਭੇਦ ਹੋਵੇ, ਪਤਾ ਨਹੀਂ ਕਿਹੜੀ ਗੱਲ ਦਾ ਦਬਾਅ ਮੰਨਦਾ।
ਹੂੰ ਹੂੰ
ਅਮਰੀਕਾ ਦਾ ਥਾਣੇਦਾਰ ਟਰੰਪ ਇਹ ਕਹਿ ਰਿਹਾ ਹੈ ਕਿ ਭਾਰਤ ਹੁਣ ਰਸ਼ੀਆ ਤੇ ਈਰਾਨ ਤੋਂ ਤੇਲ ਨਹੀਂ ਲਊਗਾ।
ਹੂੰ ਬਿਲਕੁਲ।
ਫਿਰ ਪੜ੍ਹਿਆ ਹੋਣਾ ਅਖਬਾਰ 'ਚ ਕਿ ਹੁਣ ਵੈਨਜ਼ੂਏਲਾ ਤੋਂ ਤੇਲ ਲਊਗਾ ਇਹ।
ਹੂੰ ਜੀ।
ਜਾਣੀ ਦੁਨੀਆ ਦਾ ਠੇਕੇਦਾਰ ਬਣਿਆ ਹੋਇਆ, ਹੁਕਮ ਦਿੰਦਾ ਹੈ ਉੱਤੋਂ, ਤੇ ਉਹਦੇ ਜਵਾਬ ਦੇ ਵਿੱਚ ਮੋਦੀ ਦੀ ਜ਼ਬਾਨ ਨਹੀਂ ਖੁੱਲੀ ਵੀ ਹੁੰਦਾ ਕੌਣ ਹੈ ਤੂੰ ਬਈ।
ਹੂੰ।
ਇਸ ਕਰਕੇ ਇਹ ਤਾਂ ਟਰੰਪ ਨੇ ਤਾਂ ਭਾਰਤ ਦੀ ਮਾਰਕੀਟ ਲੈ ਕੇ ਇੱਕ ਵੱਡੀ ਮੱਲ ਮਾਰ ਗਿਆ, ਮਤਲਬ ਕਹਿਣ ਦਾ ਇਹ ਹੈ ਤੇ ਸਾਡੀ ਹਕੂਮਤ ਉਹਨਾਂ ਦੇ ਥੱਲੇ ਲੱਗ ਕੇ ਦੇਸ਼ ਨੂੰ ਜਾਣੀ ਵੇਚ ਗਈ ਉਹਨਾਂ ਨੂੰ।
ਉਗਰਾਹਾਂ ਸਾਹਿਬ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਸਰ?
ਠੀਕ ਠਾਕ।
ਲਾਠੀਆਂ ਲੂਠੀਆਂ ਕਾਫੀਆਂ ਚੱਲੀਆਂ ਜੀ ਜਥੇਬੰਦੀ ਤੇ, ਮੈਂ ਕਿਹਾ ਹਾਲ ਚਾਲ ਪੁੱਛ ਲਈਏ ਜੀ।
ਹਾਂ ਜੀ ਹਾਂ, ਕੋਈ ਗੱਲ ਨਹੀਂ, ਠੀਕ ਹੈ ਜੀ।
ਇਹ ਜਿਹੜੀ ਸਰਕਾਰ, ਜਿਵੇਂ ਮੈਂ ਸ਼ੁਰੂਆਤ 'ਚ ਕਿਹਾ ਕਿ ਇਹ ਤਾਂ ਮੁੱਖ ਮੰਤਰੀ ਤਾਂ ਕਹਿੰਦੇ ਹੁੰਦੇ ਸੀ ਕਿ ਸਾਡੀ ਸਰਕਾਰ 'ਚ ਤਾਂ ਨਾ ਧਰਨਾ ਲੱਗੂਗਾ ਜੀ, ਨਾ ਕੋਈ ਕੁੱਟਿਆ ਜਾਊਗਾ ਜੀ, ਹਰਾ ਪੈਨ ਹੱਥ 'ਚ ਆਉਂਦੇ ਹੀ ਲੋਕ ਭਲਾਈ ਦੇ ਕੰਮ ਹੋਣਗੇ ਜੀ।
ਠੀਕ ਹੈ, ਕੁੱਟੇ ਜਾਣ ਵਾਲਾ ਸ਼ਬਦ ਤਾਂ ਸ਼ਾਇਦ ਇਹਨਾਂ ਨੇ ਨਹੀਂ ਕਿਹਾ, ਸਾਡੀ ਸਰਕਾਰ ਦੇ ਵਿੱਚ ਧਰਨਾ ਨਹੀਂ ਲੱਗੂਗਾ।
ਹੂੰ
ਉਹ ਅਸੀਂ ਸਾਡੇ ਸਮਝ ਨਹੀਂ ਆਈ ਗੱਲ ਵੀ ਧਰਨੇ ਦਾ ਮਤਲਬ ਵੀ ਸਮੱਸਿਆ ਹੀ ਨਹੀਂ ਹੋਣੀ, ਧਰਨਾ ਕਾਹਦੇ ਵਾਸਤੇ ਲੱਗੂਗਾ?
ਇਹ ਸੀ ਅਸੀਂ ਤਾਂ ਡੈਫੀਨੇਸ਼ਨ ਉਹਦੀ ਇਹ ਕੱਢੀ ਆ ਉਹ ਸ਼ਬਦ ਦੀ, ਪਰ ਇਹ ਦਿਖਾਇਆ ਦੂਜਾ ਵੀ ਧਰਨਾ ਕਿਵੇਂ ਲਾ ਦੋਗੇ ਮੇਰੀ ਸਰਕਾਰ 'ਚ, ਮੈਂ ਜੱਟ ਕਿਸਾਨ ਮੁੱਖ ਮੰਤਰੀ ਹਾਂ ਤੇ ਧਰਨੇ ਨਹੀਂ ਮੈਂ ਲੱਗਣ ਦਿੰਦਾ।
ਹੂੰ ਹੂੰ
ਹੁਣ ਉਹ ਰੂਪ ਦਿਖਾਇਆ ਇਹਨਾਂ ਨੇ ਸਾਨੂੰ, ਜਾਣੀ ਕਦੇ ਵੀ ਆ ਮੇਰੇ ਖਿਆਲ ਕੱਲ੍ਹ ਪਤਾ ਨਹੀਂ ਕਿਤੇ ਪਾਣੀ ਦਾ ਬਸ਼ਾਰਾ ਕਿਹੜੀ ਕਿਹੜੀ ਜਥੇਬੰਦੀ ਆ, ਕੋਈ ਚੰਡੀਗੜ੍ਹ ਮੋਹਾਲੀ ਦੇ ਵਿੱਚ ਗਈ ਆ, ਉੱਥੇ ਸਿੱਟੀਆਂ ਨੇ।
ਹੂੰ
ਜਾਣੀ ਰੋਜ਼ ਹੀ ਕਿਸੇ ਨਾ ਕਿਸੇ ਜਗ੍ਹਾ 'ਤੇ ਲਾਠੀਚਾਰਜ ਹੋਇਆ। ਇਸੇ ਤਰ੍ਹਾਂ ਸਾਡੇ 'ਤੇ ਵੀ ਪਰਸੋਂ ਜਿਹੜਾ ਹੋਇਆ ਲਾਠੀਚਾਰਜ ਛੇ ਤਰੀਕ ਵਾਲੇ ਦਿਨ, ਅੱਜ ਸ਼ਾਇਦ ਨੌ ਹੈ, ਅਤੇ ਉਹ ਵੀ ਬਿਨਾਂ ਵਜ੍ਹਾ ਬਹੁਤ ਛੋਟੀ ਗੱਲ 'ਤੇ।
ਜੀ,
ਇਹ ਨਹੀਂ ਵੀ ਚੱਲ ਲਾਠੀਚਾਰਜ ਸਾਡੇ 'ਤੇ ਕਿਸੇ ਹੋਰ ਸਰਕਾਰ ਨੇ ਕੀਤਾ ਨਹੀਂ, ਬਹੁਤ ਵਾਰੀ ਹੋਇਆ, ਬਾਦਲ ਦੇ ਵੇਲੇ ਵੀ ਹੋਇਆ, ਅਮਰਿੰਦਰ ਦੇ ਵੇਲੇ ਵੀ ਹੋਇਆ, ਅਤੇ ਹੁਣ ਵੀ ਜਿਹੜਾ ਇਹ ਲਾਠੀਚਾਰਜ ਹੋਇਆ ਇਹਦੀ ਕੋਈ ਵਜ੍ਹਾ ਨਹੀਂ ਸੀ, ਬਹੁਤ ਛੋਟੀ ਗੱਲ 'ਤੇ ਲਾਠੀਚਾਰਜ ਹੋਇਆ।
ਹੂੰ
ਅਸੀਂ ਚਾਹੁੰਦੇ ਨਹੀਂ ਸੀ ਵੀ ਇੱਥੇ ਤੱਕ ਜਾਵੇ ਗੱਲ।
ਹੂੰ
ਪਹਿਲੀ ਗੱਲ ਤਾਂ ਜਿਹੜੇ ਸਾਡੇ ਕਿਸਾਨ ਨੇ ਉਹਨਾਂ ਨੂੰ ਇੰਨਾ ਚਿਰ ਤਿੰਨ ਸੌ ਸੱਤ ਦੇ ਕੇਸ ਦੇ ਵਿੱਚ ਰੱਖਣਾ ਔਰ ਸਿਆਸੀ ਦਖਲਅੰਦਾਜ਼ੀ ਦੇ ਕੇ ਜੱਜਾਂ ਨੂੰ ਦੇ ਵਿੱਚ ਆਪਦੀ ਗੰਢ ਤੋਂ ਕਰਕੇ ਕੋਰਟਾਂ ਦੇ ਵਿੱਚੋਂ ਸਾਡੀ ਜ਼ਮਾਨਤ ਨਾ ਹੋਣ ਦੇਣਾ। ਤਿੰਨ ਸੌ ਸੱਤ ਦਾ ਪਹਿਲੀ ਗੱਲ ਤਾਂ ਤਿੰਨ ਸੌ ਸੱਤ ਦਾ ਪਰਚਾ ਨਹੀਂ ਬਣਦਾ।
ਹੂੰ
ਇਹ ਕਹਿੰਦੇ ਨੇ ਵੀ ਡੀ ਐਸ ਪੀ ਦੇ ਕੋਈ ਡਾਂਗ ਡੂੰਗ ਵੱਜ ਮਾਰੀ ਆ ਕਿਸੇ ਨੇ, ਜਿਉਂਦਾਂ ਦਾ ਕੇਸ ਪਾਇਆ ਉਹਨਾਂ 'ਤੇ। ਮਸਲਾ ਜੋ ਕਿ ਸਕੂਲ ਦਾ ਸੀ, ਮਸਲਾ ਭ੍ਰਸ਼ਟਾਚਾਰ ਦਾ ਸੀ।
ਹੂੰ
ਉੱਥੇ ਥਾਣੇ ਮੂਹਰੇ ਧਰਨਾ ਲੱਗਿਆ ਸੀ, ਗ੍ਰਿਫਤਾਰ ਉੱਥੇ ਕੀਤੇ ਨੇ, ਚੱਲ ਜਿਉਂਦ ਵਾਲਾ ਪਸ ਚੱਕ ਕੇ ਉਹਨਾਂ ਨੇ ਪਸ ਮਸਲਾ ਪਾਤਾ। ਜੇ ਮੰਨ ਵੀ ਲਈਏ ਵੀ ਡੀ ਐਸ ਪੀ ਸਾਹਿਬ ਦੇ ਕੋਈ ਡਾਂਗ ਵੱਜੀ ਹੈ, ਜਿਹੜੀ ਮੈਂ ਸਮਝਦਾ ਵੀ ਚਲੋ ਵੱਜੀ ਹੈ ਜੇ ਮਾੜੀ ਹੈ, ਅਤੇ ਉਹਦੇ ਵੱਜ ਕੇ ਜੇ ਉਹਦੀ ਕੋਈ ਫਰੈਕਚਰ ਹੋ ਗਈ ਕੋਈ ਮਤਲਬ ਉਹਦੀ, ਫਿਰ ਤਿੰਨ ਸੌ ਸੱਤ ਤਾਂ ਬਣਦਾ ਨਹੀਂ ਜੀ, ਹੱਥ 'ਤੇ ਤਾਂ ਡਾਂਗ 'ਤੇ ਸੱਟ ਹੋ ਜਾਣ ਤਾਂ।
ਹੂੰ ਹੂੰ
ਜਾਣੀ ਤਿੰਨ ਸੌ ਸੱਤ ਦਾ ਬਹਾਨਾ ਲਾ ਕੇ ਬਹੁਤ ਹੀ ਜਲਾ ਜਲੀਲ ਕੀਤਾ ਉਹਨਾਂ ਨੂੰ, ਮਤਲਬ ਨੌ ਮਹੀਨੇ ਹੋ ਗਏ ਜੇਲ੍ਹਾਂ 'ਚ ਡੱਕਿਆ। ਸਿਖਰ ਦੀ ਗੱਲ ਇਹ ਹੈ ਵੀ ਉਹਦੀ ਮਾਂ ਬਿਮਾਰ ਹੋ ਗਈ, ਉਦੋਂ ਨਹੀਂ ਮਿਲਣ ਦਿੱਤਾ, ਉਹਦੀ ਐਕਸਪਾਇਰ ਹੋ ਗਈ, ਉਦੋਂ ਨਹੀਂ ਉਹਨਾਂ ਨੂੰ ਆਉਣ ਦਿੱਤਾ, ਕੋਈ ਪੈਰੋਲ ਨਹੀਂ ਦਿੱਤੀ, ਕੋਈ ਛੁੱਟੀ ਨਹੀਂ, ਕੋਈ ਪੋਜ਼ੀਟਿਵ ਨਹੀਂ।
ਹੂੰ
ਜੇ ਐਂ ਵੀ ਮਾਂ ਬਿਮਾਰ ਹੋ ਗਈ ਤਾਂ ਤੁਸੀਂ ਇਹਨੂੰ ਘੱਟੋ ਘੱਟ ਐਂ ਕਹਿ ਦਿਓ ਵੀ ਠੀਕ ਹੈ, ਇਹਨੂੰ ਕੋਰਟ ਜਾਂ ਕਰ ਸਕਦਾ ਵੀ ਜਾਓ ਇਹਨੂੰ ਦੋ ਦਿਨ ਦੀ ਪੈਰੋਲ, ਚਾਰ ਦਿਨ ਦੀ ਪੈਰੋਲ ਜਾਂ ਭੋਗ ਤੱਕ ਦੀ ਕੋਈ ਦੇ ਦੀ ਦਵਾਉਣ ਦੀ ਸਿਫਾਰਿਸ਼ ਕਰਦੇ, ਨਹੀਂ ਹੋਇਆ। ਅਕਸਰ ਡੈੱਡ ਬੋਡੀ ਰੱਖ ਕੇ ਉਹਨੂੰ ਗਿਆਰਾਂ ਦਿਨ ਦੀ ਪੈਰੋਲ ਹਾਈ ਕੋਰਟ ਤੋਂ ਲੈਣੀ ਪੈਗੀ ਅਤੇ ਪੰਜ ਦਿਨ ਛੇ ਦਿਨ ਧਰਨਾ ਚੱਲਿਆ ਡੀ ਸੀ ਹੈੱਡਕੁਆਟਰ ਦੇ ਉੱਤੇ। ਯਾਨੀ ਇਸ ਗੱਲ ਨੇ ਸਾਡੇ ਕੇਡਰ ਦੇ ਵਿੱਚ, ਸਾਡੇ ਆਪਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਭਰਿਆ ਗਿਆ, ਸਾਨੂੰ ਬਹੁਤ ਰੋਸ ਹੋਇਆ ਇਹਦਾ, ਬਹੁਤ ਜ਼ਿਆਦਾ।
ਹੂੰ
ਜਾਣੀ ਅਸੀਂ ਹੀਣਤਾ ਮਹਿਸੂਸ ਕੀਤੀ ਵੀ ਯਾਰ ਇਹਦੋਂ ਤਾਂ ਮਰ ਜਾਣਾ ਚੰਗਾ, ਵੀ ਬੰਦੇ ਜੇਲ੍ਹ 'ਚ ਬੈਠੇ ਨੇ, ਬਹੁਤ ਛੁੱਟੀ 'ਤੇ ਸਰਕਾਰ ਸਿੱਧੀ ਸਾਖ ਸਰਕਾਰ ਦੀ ਦਖਲਅੰਦਾਜ਼ੀ ਹੋ ਰਹੀ ਹੈ ਇਸ ਕੇਸ ਦੇ ਵਿੱਚ। ਇਸ ਤੋਂ ਅਸੀਂ ਧਾਰੀ ਸੀ ਜਿਹਦੇ ਕਰਕੇ
ਮਤਲਬ ਹੁਣ ਅਸੀਂ ਕੋ ਅਦਾਲਤਾਂ ਤੋਂ ਵੀ ਇਨਸਾਫ ਦੀ ਉਮੀਦ ਨਹੀਂ ਰੱਖ ਸਕਦੇ, ਅਦਾਲਤਾਂ ਵੀ ਪੋਲੀਟੀਕਲ ਪ੍ਰੈਸ਼ਰ ਹੇਠਾਂ ਆ ਚੁੱਕੀਆਂ ਜੀ।
ਦੇਖੋ ਸਾਨੂੰ ਤਾਂ ਇਹ ਲੱਗੀ ਜਾਂਦਾ, ਦੇਖੋ ਕਿੰਨਾ ਕੁ ਠੀਕ ਹੈ, ਜੇ ਕੋਈ ਕਹੇ ਵੀ ਤੁਸੀਂ ਐਵੀਡੈਂਸ ਦਿਓ, ਐਵੀਡੈਂਸ ਅਸੀਂ ਹੁਣ ਕੀ ਦੇਵਾਂਗੇ ਇਹਦਾ।
ਹੂੰ
ਸਾਨੂੰ ਇਹ ਲੱਗੀ ਜਾਂਦਾ ਵੀ ਕੋਰਟਾਂ ਨੇ ਜਿਹੜੀਆਂ ਅਦਾਲਤਾਂ ਦੇ ਪ੍ਰੈਸ਼ਰ, ਇਹਨਾਂ ਦੇ ਸਿਆਸੀ ਲੋਕਾਂ ਦੇ ਪ੍ਰੈਸ਼ਰ ਹੇਠ ਹੈਗੀਆਂ ਨੇ, ਉਹ ਕਿਹੜੇ ਤਰੀਕੇ ਨਾਲ ਨੇ, ਕਿਵੇਂ ਨੇ, ਕਿਹੜਾ ਦਬਾਅ ਹੈ ਕਿਸੇ 'ਤੇ, ਇਹਦੇ ਬਾਰੇ ਜਾਣਕਾਰੀ ਤਾਂ ਨਹੀਂ, ਪਰ ਸਾਨੂੰ ਸ਼ੱਕ ਇਸ ਗੱਲ ਦਾ ਪੂਰਾ ਹੈ ਕਿ ਉਹ ਉਹਨਾਂ ਦਾ ਦਬਾਅ ਹੈ।
ਹੂੰ ਜਿਹੜਾ ਬਠਿੰਡਾ ਐਸਐਸਪੀ ਦਾ ਬਿਆਨ ਤੁਸੀਂ ਵੀ ਸੁਣਿਆ ਹੋਏਗਾ, ਉਹ ਕਹਿੰਦੇ ਨੇ ਕਿ ਜੀ ਅਸੀਂ ਤਾਂ ਇਹਨਾਂ ਨੂੰ ਕਿਹਾ ਸੀਗਾ ਉੱਠ ਜੋ, ਆਮ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਹੈ, ਇੱਦਾਂ ਨਾ ਕਰੋ, ਸਾਥ ਦਿਓ, ਬਹਿ ਕੇ ਟੇਬਲ ਟਾਕ ਕਰੋ, ਗੱਲ ਹੱਲ ਹੋ ਸਕਦੀ ਆ।
ਕੀ ਤੁਸੀਂ ਟੇਬਲ ਟਾਕ ਨਹੀਂ ਕੀਤੀ ਉਹਨਾਂ ਦੇ ਨਾਲ, ਪ੍ਰਸ਼ਾਸਨ ਦੇ ਨਾਲ?
ਦੇਖੋ, ਬਠਿੰਡਾ ਐਸ ਐਸ ਪੀ ਸਾਹਿਬ ਨੇ ਜਿਹੜੇ ਕੁੜੀ ਆ ਸਾਡੇ ਧੀਆਂ ਬਰਾਬਰ ਹੈ, ਚੱਲ ਮੈਂ ਨਹੀਂ ਜ਼ਿਆਦਾ ਉਹਨੂੰ ਕਹਿ ਸਕਦਾ ਕਿਉਂਕਿ ਮੇਰੇ ਨਾਲ ਵੀ ਫੋਨ 'ਤੇ ਗੱਲ ਹੋਈ, ਅਸੀਂ ਔਨਲਾਈਨ ਗੱਲ ਕੀਤੀ ਹੈ। ਏ ਡੀ ਜੀ ਪੀ ਇੰਟੈਲੀਜੈਂਸੀ ਦੇ ਸੋਹਲ ਸਾਹਿਬ ਵੀ ਸੀ, ਡੀ ਸੀ ਬਠਿੰਡਾ ਸਾਹਿਬ ਵੀ ਸੀ ਅਤੇ ਸਾਹਿਬ ਇਹ ਐਸ ਐਸ ਪੀ ਸਾਹਿਬ, ਮੈਂ ਸੀਗਾ, ਝੰਡਾ ਸਾਹਿਬ, ਇੱਧਰੋਂ ਦੋ ਜਣੇ ਸੀ ਅਸੀਂ। ਸਾਡੀ ਔਨਲਾਈਨ ਗੱਲ ਹੋਈ ਉਹਨਾਂ ਨਾਲ, ਬਹੁਤ ਜੱਚ ਕੇ ਗੱਲ ਹੋਈ ਹੈ।
ਹੂੰ
ਅਸੀਂ ਕਿਸੇ ਤਰ੍ਹਾਂ ਦੀ ਕੋਈ ਸੜਕ ਰੋਕਣ ਦਾ ਉਹਨਾਂ ਨੂੰ ਕਮਿਟਮੈਂਟ ਸੀ ਵੀ ਅਸੀਂ ਕੋਈ ਸੜਕ ਨਹੀਂ ਰੋਕਦੇ।
ਹੂੰ
ਸੜਕਾਂ ਤਾਂ ਜੀ ਇਹਨਾਂ ਨੇ ਇਹਨਾਂ ਨੇ ਰੋਕ ਲਈਆਂ। ਸਾਡਾ ਤਾਂ ਬਾਰਾਂ ਇੱਕ ਵਜੇ ਤੋਂ ਪਹਿਲਾਂ ਕੇਡਰ ਨਹੀਂ ਇਕੱਠਾ ਹੁੰਦਾ, ਤਾਂ ਸਵੇਰ ਦੀ ਸੜਕ ਰੋਕ ਰੱਖੀ ਇਹਨਾਂ ਤਾਂ ਕੈਂਟਰ ਲਾ ਕੇ ਪਾਣੀ ਮਿੱਟੀ ਦੇ ਭਰ ਕੇ।
ਹੂੰ
ਉਹ ਤਾਂ ਤੁਸੀਂ ਵੀਡੀਓ ਸੁਣੀ ਹੋਣੀ ਜੇ ਰਾਹਗੀਰਾਂ ਦੀਆਂ।
ਹੂੰ
ਅਸੀਂ ਤਾਂ ਜਾਂਦੇ ਹੀ ਆ, ਸਾਡਾ ਤਾਂ ਜਾਣਾ ਹੀ ਉੱਥੇ ਮਤਲਬ ਬਹੁਤ ਦੇਰ ਬਾਅਦ ਗਏ ਅਸੀਂ ਤਾਂ। ਸੜਕਾਂ ਤਾਂ ਇਹ ਰੋਕੀ ਬੈਠੇ ਨੇ। ਕਿਸੇ ਵੀ ਜਗ੍ਹਾ ਤੇ ਸਾਡੀ ਸੜਕ ਰੋਕਣ ਦੀ ਨਾ ਪਲਾਨ ਸੀ।
ਹੂੰ
ਅਸੀਂ ਤਾਂ ਪੁੱਛੋ ਇਕੱਠੇ ਹੋਣਾ ਸੀ। ਅਸੀਂ ਤਾਂ ਬਠਿੰਡਾ ਵੀ ਛੱਡਤਾ ਸੀ ਜੀ, ਬਠਿੰਡੇ ਨੂੰ ਕਹਿਤਾ ਸੀ ਵੀ ਅਸੀਂ ਬਠਿੰਡੇ ਨਹੀਂ ਆਉਂਦੇ, ਅਸੀਂ ਤਾਂ ਭੁੱਚੋ ਜਾਣਾ ਸੀ।
ਹੂੰ ਠੀਕ ਹੈ।
ਦੱਸੋ, ਭੁੱਚੋ ਜਾ ਕੇ ਸਾਡੀ ਕਮਿਟਮੈਂਟ ਵੀ ਹੋਈ ਆ ਐਸ ਐਸ ਪੀ ਸਾਹਿਬ ਨਾਲ। ਇਹ ਕਹਿੰਦੇ ਵੀ ਕੋਈ ਰੋੜਾ ਮਾਰ ਦਿੰਦਾ ਜੀ ਐਡੇ ਵੱਡੇ ਇਕੱਠ ਚੋਂ। ਅਸੀਂ ਕਿਹਾ ਵੀ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ ਵੀ ਕੋਈ ਵੀ ਸੜਕ ਨਹੀਂ ਰੋਕਦੇ, ਕੋਈ ਬੰਦਾ ਤੁਹਾਡੇ ਰੋੜਾ ਨਹੀਂ ਮਾਰਦਾ, ਅਸੀਂ ਭੁੱਚੋ ਬੈਠਾਂਗੇ, ਆਪਣੀ ਕਮੇਟੀ ਤੁਹਾਡੇ ਨਾਲ ਗੱਲਬਾਤ 'ਚ ਬਹਿ ਜੂ, ਫਿਜ਼ੀਕਲੀ ਬਹਿ ਕੇ ਮਸਲੇ ਦਾ ਹੱਲ ਕੱਢਣ ਵਾਸਤੇ ਆਪਾਂ ਕੋਸ਼ਿਸ਼ ਕਰਾਂਗੇ, ਜੇ ਨਿਕਲਿਆ ਤਾਂ ਠੀਕ ਹੈ, ਜੇ ਨਾ ਨਿਕਲਿਆ ਤੁਸੀਂ ਆਪਦਾ ਕੰਮ ਕਰੋ, ਅਸੀਂ ਆਪਦਾ ਕੰਮ ਕਰਾਂਗੇ।
ਹੂੰ
ਇਹ ਤੇ ਕਮਿਟਮੈਂਟ ਹੋ ਗਈ ਸੀ, ਪਰ ਨਹੀਂ ਪੂਰੇ ਉਤਰੇ।
ਹੂੰ ਹੂੰ
ਗਿਆਰਾਂ ਵਜੇ ਮੀਟਿੰਗ ਵੀ ਰੱਖ ਲਈ ਵੀ ਗਿਆਰਾਂ ਵਜੇ ਬੈਠਾਂਗੇ, ਬਸ ਛਾਪੇਮਾਰੀ ਗਿਆਰਾਂ ਵਜੇ ਰਾਤ ਨੂੰ ਨੌ ਸਾਢੇ ਨੌ ਵਜੇ ਗੱਲ ਖਤਮ ਹੁੰਦੀ ਹੈ।
ਹੂੰ
ਇਹਨਾਂ ਦਾ ਜਿਹੜਾ ਮਿਡਲਮੈਨ ਸੀਗਾ ਡੀ ਐਸ ਪੀ ਇੱਕ ਆਪਣੇ, ਹੁਣ ਤਾਂ ਮੈਂ ਤਾਂ ਉਹਨੂੰ ਇੰਟੈਲੀਜੈਂਸੀ ਦਾ ਸਮਝਦਾ ਸੀ, ਉਹ ਸ਼ਾਇਦ ਐਸ ਐਸ ਪੀ ਸਾਹਿਬ ਦੇ ਰੀਡਰ ਨੇ, ਹੁਣ ਕਿਹੜੇ ਅਹੁਦੇ ਤੇ ਨੇ ਪਤਾ ਨਹੀਂ, ਡੀ ਐਸ ਪੀ ਗੁਰਪ੍ਰੀਤ ਹੈ ਮੁੰਡੇ ਦਾ ਨਾਮ ਉਹਦਾ।
ਹੂੰ ਜੀ।
ਤੇ ਉਹਦੇ ਨਾਲ ਤੈਅ ਹੋ ਗਈ ਸਾਡੀ ਗਿਆਰਾਂ ਵਜੇ ਮੀਟਿੰਗ ਤੇ ਸਾਢੇ ਨੌ ਵਜੇ ਸਾਡੀ ਗੱਲ ਖਤਮ ਹੁੰਦੀ ਹੈ ਤੇ ਗਿਆਰਾਂ ਵਜੇ ਰੇਡਾਂ ਪੈ ਗਈਆਂ।
ਤੁਹਾਨੂੰ ਵੀ ਘਰੇ ਡਿਟੇਨ ਕੀਤਾ ਜਾਂਦਾ, ਪੁਲਿਸ ਆਉਂਦੀ ਹੈ ਪਹਿਲਾਂ?
ਨਹੀਂ, ਮੈਂ ਡਿਟੇਨ ਨਹੀਂ ਸੀ, ਮੈਨੂੰ ਡਿਟੇਨ ਕਿਹੜਾ ਕਰ ਲੂ ਘਰੇ? ਅਸੀਂ ਘਰੇ ਡਿਟੇਨ ਹੁੰਦੀ ਨਹੀਂ, ਸਾਨੂੰ ਸਾਡਾ ਕੋਈ ਬੰਦਾ ਵੀ ਘਰੇ ਡਿਟੇਨ ਨਹੀਂ ਹੋਇਆ, ਅਸੀਂ ਨਹੀਂ ਘਰੇ ਡਿਟੇਨ ਹੁੰਦੇ।
ਹੂੰ
ਕਿਵੇਂ ਕਰ ਲੈਣਗੇ ਸਾਨੂੰ ਘਰੇ ਡਿਟੇਨ? ਮੈਂ ਤਾਂ ਹੈ ਹੀ ਨਹੀਂ ਸੀ ਘਰੇ। ਘਰੇ ਡਿਟੇਨ ਤਾਂ ਉਹ ਹੁੰਦਾ ਵੀ ਮੈਂ ਘਰੇ ਆ ਨਜ਼ਰਬੰਦ ਕਰ ਲਿਆ, ਬਿਲਕੁਲ ਨਹੀਂ। ਸਾਨੂੰ ਘਰੇ ਡਿਟੇਨ ਵਾਲਾ ਗੱਲ ਤੁਸੀਂ ਖਾਨੇ ਚੋਂ ਕੱਢ ਦਿਓ, ਸਾਨੂੰ ਕਿਹੜਾ ਕਰ ਲੂ ਘਰੇ ਡਿਟੇਨ? ਅਸੀਂ ਨਹੀਂ ਘਰੇ ਡਿਟੇਨ ਹੁੰਦੇ। ਹਾਂ, ਘਰੇ ਹੁੰਦੇ ਸਾਨੂੰ ਗ੍ਰਿਫਤਾਰ ਕਰਕੇ ਲੈ ਜਾਂਦੇ, ਅਸੀਂ ਤਾਂ ਘਰੇ ਹੀ ਨਹੀਂ ਸੀ।
ਹੂੰ ਹੂੰ ਇਹ ਜਿਹੜਾ ਮਾਹੌਲ
ਅਸੀਂ ਕਿੱਥੇ ਸੀ ਘਰੇ? ਅਸੀਂ ਤਾਂ ਇਕੱਠ ਦੇ ਵਿੱਚ ਸੀਗੇ। ਸਾਨੂੰ ਕਿਹੜੇ ਇਕੱਠ 'ਚ ਸੀ, ਕਿੱਥੇ ਸੀ, ਕਿਸੇ ਨੂੰ ਉਹਦਾ ਇੰਟੈਲੀਜੈਂਸ ਦਾ ਕੰਮ ਸਾਨੂੰ ਬੁੱਝੇ ਕਿੱਥੇ ਸੀ।
ਹੂੰ
ਸਾਨੂੰ ਇੰਟੈਲੀਜੈਂਸ ਇਹਨਾਂ ਦਾ ਕੰਮ ਬੁੱਝੇ ਵੀ ਅਸੀਂ ਕਿੱਥੇ ਸੀ।
ਹੂੰ
ਸਾਡਾ ਝੰਡਾ ਸਿੰਘ ਵੀ ਇਕੱਠ ਦੇ ਵਿੱਚ ਸੀ, ਮੈਂ ਵੀ ਇਕੱਠ ਦੇ ਵਿੱਚ ਸੀ, ਪਰ ਇਹ ਤਾਂ ਇਹ ਬੁੱਝਣ ਵੀ ਕਿੱਥੇ ਸੀ।
ਹੂੰ ਪਰ ਜਿਹੜਾ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਜੋ ਝੜਪ ਹੋਈ, ਜੋ ਕੁਝ ਵੀ ਹੋਇਆ, ਪਹਿਲ ਕਿਹਨੇ ਕੀਤੀ, ਵਾਧਾ ਕਿੱਥੋਂ ਹੋਇਆ?
ਪਹਿਲ ਕਿਹਨੇ ਕੀਤੀ? ਪਹਿਲ ਤਾਂ ਇਹਨਾਂ ਨੇ ਕੀਤੀ ਹੈ ਨਾ ਜੀ। ਵਾਧਾ ਤਾਂ ਇੱਥੋਂ ਹੋਇਆ, ਸਮਝੌਤਾ ਹੋਇਆ, ਛਾਪੇਮਾਰੀ ਹੋ ਗਈ।
ਹੂੰ ਹੂੰ
ਉਦੋਂ ਪਿੱਛੋਂ ਅਸੀਂ ਭੁੱਚੋ ਜਾਣਾ ਸੀ, ਭੁੱਚੋ ਜਾਣ ਤੋਂ ਤਾਂ ਸਾਨੂੰ ਭੁੱਚੇ ਤੋਂ ਜੇ ਅਸੀਂ ਭੁੱਚੋ ਇਕੱਠੇ ਹੋਣਾ ਸੀ, ਭੁੱਚੇ ਜਾਣ ਤੋਂ ਇਹਨਾਂ ਨੇ ਰੋਕਣ ਵਾਸਤੇ ਜ਼ਿਲ੍ਹੇ 'ਚ ਹੈੱਡਕੁਆਟਰ ਤੇ ਨਾਕੇ ਲਾਤੇ।
ਹੂੰ
ਅਸੀਂ ਜਾਣਾ ਸੀ, ਇਹਨਾਂ ਨੇ ਰੋਕਣਾ ਸੀ, ਉੱਥੇ ਟੱਕਰ ਹੋ ਗਈ, ਟਕਰਾਅ ਹੋ ਗਿਆ।
ਅਸੀਂ ਨਾਕੇ ਤੋੜੇ ਆ, ਨਾਕੇ ਤੋੜ ਕੇ ਜਾਣ ਦਾ ਫੈਸਲਾ ਸਾਡਾ।
ਹੂੰ ਹੂੰ ਉੱਥੇ ਅੱਥਰੂ ਗੈਸ ਦੇ ਗੋਲੇ ਵੀ ਸੁੱਟੇ ਗਏ ਆ।
ਸਾਰਾ ਕੁਝ ਹੀ ਹੋਇਆ ਜੀ ਉੱਥੇ, ਜੋ ਕੁਝ ਹੋਇਆ ਤੁਸੀਂ ਦੇਖਿਆ ਹੀ ਹੈ।
ਹੂੰ ਪਰ ਅਸੀਂ ਨਾ ਪਹਿਲਾਂ ਜਦੋਂ ਖਨੌਰੀ ਮੋਰਚਾ ਲੱਗਿਆ ਸੀਗਾ, ਸ਼ੰਭੂ ਮੋਰਚਾ ਲੱਗਿਆ ਸੀਗਾ ਪਿੱਛੇ, ਉਦੋਂ ਹਰਿਆਣਾ ਪੁਲਿਸ ਨੇ ਅੱਥਰੂ ਗੈਸ ਦੇ ਗੋਲੇ ਸਿੱਟੇ ਸੀ, ਦੇਖੇ ਸੀ। ਪਰ ਇਹ ਪਹਿਲੀ ਵਾਰ ਦੇਖਿਆ ਕਿ ਸਾਡੀ ਪੰਜਾਬ ਪੁਲਿਸ ਆ ਪੰਜਾਬ ਦੇ ਹੀ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟ ਰਹੀ ਆ। ਜਿਹੜੀ ਇਹ ਪਿਰਤ ਪਾਈ ਆ ਮਾਨ ਸਰਕਾਰ ਨੇ, ਇਹਦਾ ਆਉਣ ਵਾਲੇ ਸਮੇਂ 'ਚ ਨਤੀਜਾ ਕੀ ਨਿਕਲੂਗਾ ਜੀ?
ਤੁਸੀਂ ਪਹਿਲੀ ਵਾਰੀ ਦੇਖੀ ਹੈ, ਅਸੀਂ ਤਾਂ ਦੋ ਵਾਰੀ ਦੇਖ ਲਿਆ ਹੁਣੇ। ਦੋ ਹਜ਼ਾਰ ਪੱਚੀ ਚ ਵੀ ਸਾਡੇ ਦੁੰਨੇ ਵਾਲੇ ਦੇ ਵਿੱਚ ਅਸੀਂ ਜ਼ਮੀਨਾਂ ਦਾ, ਭਾਈ ਭਾਰਤਮਾਲਾ ਪ੍ਰੋਜੈਕਟ ਦੀ ਜ਼ਮੀਨਾਂ ਦਾ ਹੋਇਆ ਲਾਠੀਚਾਰਜ ਸਾਡੇ ਤੋਂ ਉੱਥੋਂ ਵੀ ਹੋਇਆ, ਉੱਥੇ ਵੀ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ।
ਹੂੰ ਹੂੰ
ਪਤਾ ਨਹੀਂ ਤੁਹਾਡੇ ਕਿਉਂ ਨਹੀਂ ਜਾਣਕਾਰੀ ਤੁਹਾਨੂੰ ਇਸ ਗੱਲ ਦੀ। ਜਦੋਂ ਅਸੀਂ ਭਾਰਤਮਾਲਾ ਪ੍ਰੋਜੈਕਟ ਦੀ ਸੜਕ ਦੀ ਜ਼ਮੀਨ ਵਾਸਤੇ ਦੁੰਨੇ ਵਾਲੇ ਪਿੰਡ ਦੇ ਵਿੱਚ ਗਏ ਆ ਜੀ, ਉਹ ਬਠਿੰਡੇ ਦੇ ਵਿੱਚ ਪੈਂਦਾ ਉਹ ਵੀ, ਜਿਹੜੀ ਦੱਬ ਵਾਲੇ ਪਾਸੋਂ ਸੜਕ ਆਉਂਦੀ ਹੈ, ਉਦੋਂ ਜਦੋਂ ਅਸੀਂ ਜ਼ਮੀਨਾਂ ਤੇ ਇਹਨਾਂ ਨੇ ਪੇਮੈਂਟ ਨਹੀਂ ਸੀ ਕੀਤੀ, ਉਦੋਂ ਅਸੀਂ ਰੋਕਣ ਗਏ ਸੀ ਇਹਨਾਂ ਦਾ ਕੰਮ, ਉੱਥੇ ਵੀ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ।
ਹੂੰ
ਮੇਰੇ ਖਿਆਲ ਨਾਲ ਨਵੰਬਰ ਦੇ ਮਹੀਨਾ, ਨਵੰਬਰ ਦਸੰਬਰ ਦਾ ਮਹੀਨਾ ਸੀਗਾ, ਨਵੰਬਰ ਦੇ ਮਹੀਨਾ ਸੀ, ਕਣਕਾਂ ਜਿਹੀਆਂ ਬੀਜੀਆਂ ਹੋਈਆਂ ਸੀ ਉਦੋਂ, ਮਤਲਬ ਦੋ ਹਜ਼ਾਰ ਪੱਚੀ ਦੀ ਗੱਲ ਹੈ।
ਹੂੰ ਹੂੰ
ਉਦੋਂ ਵੀ ਲਾਠੀਚਾਰਜ ਕੀਤਾ, ਅੱਥਰੂ ਗੈਸ ਦੇ ਗੋਲੇ ਸਿੱਟੇ ਆ।
ਇਹ ਫਿਰ ਹੁਣ ਤੁਸੀਂ ਇਸ ਤੋਂ ਬਾਅਦ ਵੀ ਕੋਈ ਸੰਘਰਸ਼ ਲਿਖੋਗੇ ਜੀ?
ਹੋਰ ਸਾਡੇ ਕੋਲੇ ਕੰਮ ਕੀ ਹੈ ਜੀ? ਸਾਡਾ ਹਥਿਆਰ ਹੀ ਨਹੀਂ ਹੋਰ ਕੋਈ, ਸਾਡਾ ਹੋਰ ਚਾਰਾ ਕੀ ਹੈ? ਅਸੀਂ ਕਿਉਂ ਨਹੀਂ ਕਰਾਂਗੇ?
ਸਰਕਾਰ ਤੋਂ ਨਹੀਂ ਕੋਈ ਫੋਨ ਆਇਆ ਕਿ ਤੁਸੀਂ ਪਿੱਛੇ ਹਟ ਜਾਓ ਜੀ, ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ ਜੀ, ਤੁਹਾਡੀ ਸਮੱਸਿਆ ਹੱਲ ਹੋ ਜਾਊਗੀ ਜੀ, ਉਗਰਾਹਾਂ ਸਾਹਿਬ ਨਾ ਇੱਦਾਂ ਕਰੋ, ਨਾ ਪੁਲਿਸ ਪ੍ਰਸ਼ਾਸਨ ਨੂੰ ਪਰੇਸ਼ਾਨ ਹੁੰਦੀ ਆ, ਉਸ ਤੋਂ ਬਾਅਦ ਲੋਕ ਪਰੇਸ਼ਾਨ ਹੁੰਦੇ ਆ, ਤੁਸੀਂ ਵੀ ਪਰੇਸ਼ਾਨ ਹੁੰਦੇ ਹੋ।
ਪਹਿਲਾਂ ਸਰਕਾਰ ਇਹ ਕਹਿਣ ਜੋਗੀ ਕਿੱਥੇ ਰਹੀ ਹੈ? ਜਦੋਂ ਪਿੱਛੇ ਹਟ ਗਏ ਅਸੀਂ, ਅਸੀਂ ਬਠਿੰਡੇ ਡੀਸੀ ਦਫ਼ਤਰ ਦੇ ਸੈਕਟਰੀਏਟ ਦੇ ਮੂਹਰੇ ਧਰਨਾ ਮਾਰਨਾ ਸੀ, ਘਿਰਾਓ ਕਰਨਾ ਸੀ ਸੈਕਟਰੀਏਟ ਦਾ। ਅਸੀਂ ਪਿੱਛੇ ਹਟ ਕੇ ਪੱਚੀ ਕਿਲੋਮੀਟਰ ਤੇ ਭੁੱਚੋ ਇਕੱਠੇ ਹੋਣ ਦਾ ਫੈਸਲਾ ਕਰ ਲਿਆ। ਹੋਰ ਅਸੀਂ ਪਿੱਛੇ ਕਿੰਨਾ ਘਟੀਏ ਜੀ? ਸਰਕਾਰ ਦੱਸੋ ਕਿੱਥੇ ਪਿੱਛੇ ਹਟੀ ਹੈ ਤੇ ਅਸੀਂ ਇੰਨਾ ਪਿੱਛੇ ਹਟ ਗਏ। ਸਾਨੂੰ ਉਸ ਜਗ੍ਹਾ ਤੇ ਵੀ ਇਕੱਠੇ ਹੋਣ ਦਾ ਜੇ ਅਧਿਕਾਰ ਖੋਹਦੇ ਨੇ, ਇਹ ਕਿੱਧਰ ਦੀ ਡਿਕਟੇਟਰ ਹੈ ਜੀ ਵੀ ਤੁਸੀਂ ਉਹ ਅਧਿਕਾਰ ਬਣਾ ਸਾਨੂੰ ਦਿਓ?
ਪੁਲਿਸ ਨੇ ਤਾਂ ਇਹੀ ਹਵਾਲਾ ਦਿੱਤਾ ਵੀ ਅਸੀਂ ਤਾਂ ਜੀ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ, ਅਸੀਂ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਾਉਣਾ, ਅਸੀਂ ਰਾਹ ਖਾਲੀ ਕਰਾਉਣੇ ਆ, ਨੈਸ਼ਨਲ ਹਾਈਵੇ ਆ, ਲੋਕਾਂ ਨੂੰ ਵੱਡੀ ਸਮੱਸਿਆ ਹੁੰਦੀ ਹੈ।
ਪੁਲਿਸ ਦੇਖੋ ਇਹ ਦੇਖੋ ਇਹਦੇ 'ਚ ਇਹਦੇ 'ਚ ਪੁਲਿਸ ਨੂੰ, ਪੁਲਿਸ ਦੇ ਵਿੱਚ ਜਿਹੜੇ ਮੁਲਾਜ਼ਮ ਨੇ, ਕੋਈ ਐਸ ਪੀ ਹੈ, ਕੋਈ ਡੀ ਐਸ ਪੀ ਹੈ, ਕੋਈ ਇੰਚਾਰਜ ਉੱਧਰ ਦਾ ਲਾਇਆ, ਉਹ ਤਾਂ ਹੁਕਮ ਦੇ ਬੱਝੇ ਆ, ਗਲਤ ਹੈ ਚਾਹੇ ਠੀਕ, ਉਹਨਾਂ ਨੂੰ ਕਹਿ ਤਾ ਉਹਨਾਂ ਇਹਨਾਂ ਨੂੰ ਨਹੀਂ ਆਉਣ ਦੇਣਾ, ਇਹਨਾਂ ਨੇ ਨਹੀਂ ਜਾਣ ਦੇਣਾ।
ਹੂੰ ਹੂੰ
ਇਸ ਗੱਲ ਨੂੰ ਅਸੀਂ ਚੰਗੀ ਤਰ੍ਹਾਂ ਸਮਝਦੇ ਹਾਂ। ਸਾਡਾ ਕੋਈ ਰੋਸ ਨਹੀਂ ਉਹਨਾਂ ਤੇ।
ਹੂੰ
ਉਹਨਾਂ ਨੇ ਸਾਡੇ ਡਾਂਗਾਂ ਮਾਰੀਆਂ, ਸਾਡੇ ਮੱਥੇ ਪਾੜੇ ਆ, ਸਾਡੀਆਂ ਅੱਖਾਂ ਗਈਆਂ, ਗਿੱਟੇ ਸਮਾਨ, ਲੱਤਾਂ ਵੀ ਟੁੱਟੀਆਂ, ਸੱਟਾਂ ਵੀ ਵੱਜੀਆਂ ਨੇ, ਬੁੱਢੀਆਂ ਦੇ ਵੱਜੀਆਂ ਨੇ, ਬੰਦਿਆਂ ਦੇ ਵੱਜੀਆਂ ਨੇ। ਸਾਨੂੰ ਉਹਨਾਂ ਦੇ ਤੇ ਕੋਈ ਰੋਸ, ਕਿਉਂਕਿ ਉਹ ਸਾਡੇ ਪਿੰਡਾਂ ਦੇ ਬੱਚੇ ਨੇ, ਸਾਡੇ ਚੋਂ ਨੇ, ਸਾਨੂੰ ਕੀ ਆ।
ਹੂੰ
ਠੀਕ ਹੈ, ਸਾਨੂੰ ਇਸ ਗੱਲ ਦਾ ਪਤਾ ਸੀ ਕਿ ਜਦੋਂ ਸਾਨੂੰ ਭਿੜਨਾ ਅਕਸਰ ਸਾਡੀ ਹੀ ਜਮਾਤ ਸਾਡੇ ਮੂਹਰੇ ਹੋਊ, ਸਾਡੇ ਹੀ ਧੀ ਪੁੱਤ ਸਾਡੇ ਮੂਹਰੇ ਹੋਣਗੇ। ਉਹਨਾਂ ਨੇ ਡਾਂਗਾਂ ਸਾਡੇ ਮਾਰੀਆਂ ਨੇ, ਅਸੀਂ ਖਾਧੀਆਂ ਨੇ ਜੀ। ਅਸੀਂ ਤਾਂ ਹਦਾਇਤ ਕੀਤੀ ਸੀ ਵੀ ਤੁਸੀਂ ਉਹਨਾਂ ਦੇ ਨਾ ਮਾਰਿਓ।
ਮੁੱਖ ਮੰਤਰੀ ਨੇ ਇੱਕ ਭਾਸ਼ਣ 'ਚ ਕਿਹਾ ਸੀ, ਕਹਿੰਦੇ ਇਹ ਤਾਂ ਵਿਹਲੇ ਆ, ਜਿੱਥੇ ਦਿਲ ਕਰਦਾ ਉੱਥੇ ਦਰੀ ਵਿਛਾ ਕੇ ਬਹਿ ਜਾਂਦੇ ਆ, ਪੰਜਾਬ ਦਾ ਸੱਤਿਆਨਾਸ਼ ਮਾਰ ਕੇ ਰੱਖਤਾ।
ਵਿਹਲੇ ਤਾਂ ਕਰਤੇ ਜੀ ਇਹਨਾਂ ਨੇ, ਸਾਨੂੰ ਤਾਂ ਵਿਹਲੇ ਨਹੀਂ ਸੀ ਪਹਿਲਾਂ, ਵਿਹਲੇ ਤਾਂ ਤੁਸੀਂ ਨੇ ਕੀਤੇ ਆ। ਨਾ ਤਾਂ ਕਿਤੇ ਰੁਜ਼ਗਾਰ ਹੈ, ਨਾ ਸਾਨੂੰ ਕਿਤੇ ਕੰਮ ਹੈ, ਨਾ ਸਾਡੇ ਕੋਲੇ ਖੇਤੀ ਕਰਨ ਜੋਗੀ ਜ਼ਮੀਨ ਹੈ। ਆਹ ਮਸ਼ੀਨਰੀ ਲਿਆ ਕੇ ਠੋਕਤੀ, ਜਿਹੜਾ ਵੀਹ ਬੰਦਿਆਂ ਦਾ ਕੰਮ ਸੀ ਇੱਕ ਬੰਦਾ ਕਰੀ ਜਾਂਦਾ। ਵੀਹ ਵੀਹ ਕਿੱਲਿਆਂ ਦੇ ਵਿੱਚ ਇੱਕ ਇੱਕ ਬੰਦਾ ਕੰਮ ਸਾਰੀ ਜਾਂਦਾ ਸੀ, ਤਾਂ ਸਾਰੇ ਵਿਹਲਿਆਂ ਬੇਰੁਜ਼ਗਾਰ ਹਾਂ ਅਸੀਂ, ਲੁਕੇ ਹੋਏ ਬੇਰੁਜ਼ਗਾਰ।
ਹੂੰ।
ਕੋਈ ਸਾਨੂੰ ਕੰਮ ਨਹੀਂ, ਕਿੱਧਰੋਂ ਸਾਨੂੰ ਆਮਦਨ ਨਹੀਂ, ਖੇਤੀ 'ਚ ਸਾਨੂੰ ਕੁਛ ਬਚਦਾ ਨਹੀਂ। ਜਾਈਏ ਕਿੱਧਰ ਫਿਰ? ਤੁਹਾਡੇ ਸਿਰ ਢਿੱਡ 'ਚ ਟੱਕਰ ਮਾਰ ਕੇ ਮਰਨ ਵਾਲੀ ਹਾਲਤ ਬਣੀ ਖੜ੍ਹੀ ਹੈ ਸਾਡੀ। ਕਿੱਧਰ ਜਾਈਏ ਅਸੀਂ? ਕਹਿ ਤਾ ਤਾਂ ਵਿਹਲੇ, ਸਾਨੂੰ ਕੰਮ ਤੇ ਲਾ, ਦੱਸ ਕਿੱਥੇ ਆ ਕੰਮ?
ਹੂੰ।
ਰੁਜ਼ਗਾਰ ਤਾਂ ਪੜ੍ਹੇ ਲਿਖੇ ਮੁੰਡਿਆਂ ਨੂੰ ਦੇ ਸਕਦਾ ਤੂੰ, ਕਿਸਾਨਾਂ ਨੂੰ ਕਹੀ ਜਾਂਦਾ ਵਿਹਲੇ ਆ। ਤੂੰ ਐਂ ਦੱਸ, ਤੈਂ ਉਦੋਂ ਨਾ ਵਿਹਲੇ ਕਿਹਾ ਜਦੋਂ ਦਿੱਲੀ ਬੈਠੇ ਸੀ ਅਸੀਂ, ਤੂੰ ਕਹਿੰਦਾ ਸੀ ਬਹੁਤ ਵਧੀਆ ਆ। ਹੁਣ ਕੱਲ੍ਹ ਸਪੀਕਰ ਦਾ ਫੋਨ ਆਈ ਜਾਂਦਾ ਮੈਨੂੰ, ਦੋ ਮਿੰਟ ਪਹਿਲਾਂ ਆ ਕੇ ਹਟਿਆ, ਉਹ ਕਹਿ ਰਿਹਾ ਜੀ ਮੁਕਤ ਵਪਾਰ ਵਾਸਤੇ ਤੁਸੀਂ ਲੜੋ।
ਹੂੰ।
ਫਿਰ ਉਦੋਂ ਨਹੀਂ ਵਿਹਲੇ ਅਸੀਂ? ਮੁਕਤ ਵਪਾਰ ਪਿੱਛੇ ਅਸੀਂ ਇਕੱਲੇ ਕਿਉਂ ਲੜੇ? ਸਰਕਾਰ ਬੋਲੇ ਜੇ ਬੋਲ ਸਕਦੇ ਪੰਜਾਬ ਸਰਕਾਰ।
ਮਤਲਬ ਸਰਕਾਰ ਦੇ ਦੋ ਮੂੰਹ ਆ, ਸਟੇਜਾਂ ਤੋਂ ਕਹਿਣਾ ਤੁਸੀਂ ਵਿਹਲੇ ਹੋ, ਆਪ ਹੀ ਅੰਦਰ ਫੋਨ ਕਰਕੇ ਤੁਹਾਨੂੰ ਇਹ ਗੱਲ ਕਹਿੰਦੇ ਆ ਕਿ ਜੀ ਫਲਾਣੇ ਕੰਮ ਦੇ ਉੱਤੇ ਤੁਸੀਂ ਸੰਘਰਸ਼ ਲੜੋ, ਮੂਹਰੇ ਲੱਗੋ।
ਹਾਂ ਤੁਸੀਂ, ਹਾਂ ਜੀ ਹਾਂ ਹਾਂ।
ਇਹ ਇਹ ਜਿਹੜੇ ਵਪਾਰ ਵਾਲੀ ਤੇ ਵੀ ਮੈਂ ਆਉਣਾ, ਪਰ ਮੈਂ ਉਸ ਤੋਂ ਪਹਿਲਾਂ ਜਿਹੜਾ ਜੀ ਰਾਮ ਜੀ ਸਕੀਮ ਆ, ਮਨਰੇਗਾ ਵਾਲੀ ਆ, ਉਹਦੇ ਉੱਤੇ ਬਹੁਤ ਘੱਟ ਕਿਸਾਨ ਜਥੇਬੰਦੀਆਂ ਅਸੀਂ ਦੇਖੀਆਂ। ਕਾਂਗਰਸ ਨੇ ਰੌਲਾ ਪਾਇਆ ਜੀ ਬੀਜੇਪੀ ਮਨਰੇਗਾ ਸਕੀਮ ਨੂੰ ਬਦਲ ਰਹੀ ਹੈ, ਖਤਮ ਕਰ ਰਹੀ ਆ, ਨੁਕਸਾਨ ਹੋ ਰਿਹਾ ਪਿੰਡਾਂ ਦੇ ਵਿੱਚ ਗਰੀਬ ਪਰਿਵਾਰਾਂ ਦਾ ਵੀ ਦਾ, ਪਰ ਕਿਸਾਨ ਜਥੇਬੰਦੀਆਂ ਘੱਟ ਬੋਲਦੀਆਂ ਨਜ਼ਰ ਆਈਆਂ ਨੇ।
ਦੇਖੋ ਸਾਥੀ, ਤੁਸੀਂ ਸ਼ਾਇਦ ਮੀਡੀਆ ਨਾਲ ਹੁੰਦੇ ਹੋਏ ਤੁਹਾਨੂੰ ਇਸ ਗੱਲ ਦੀ ਜੇ ਜਾਣਕਾਰੀ ਹੋਣੀ ਚਾਹੀਦੀ ਹੈ। ਅਸੀਂ ਸੋਲਾਂ ਜਨਵਰੀ ਨੂੰ ਇੱਕ ਪ੍ਰੋਗਰਾਮ ਕਰਕੇ ਹਟੇ ਹਾਂ ਜ਼ਿਲ੍ਹਾ ਹੈੱਡਕੁਆਟਰ।
ਜੀ ਨਹੀਂ, ਮੈਂ ਇਹ ਤਾਂ ਨਹੀਂ ਕਿਹਾ ਤੁਸੀਂ ਬੋਲੇ ਨਹੀਂ, ਮੈਂ ਕਿਹਾ ਵੀ ਉਸ ਪੱਧਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਸਿਆਸੀ ਪਾਰਟੀਆਂ ਨੇ ਇਹਦਾ ਰੌਲਾ ਪਾਇਆ, ਪਰ ਕਿਸਾਨ ਜਥੇਬੰਦੀਆਂ ਨੇ ਓਨੇ ਵੱਡੇ ਪੱਧਰ ਦੇ ਉੱਤੇ ਇਹਦਾ ਕੁਝ ਨਹੀਂ ਕੀਤਾ ਅੱਜ ਤੱਕ।
ਮੈਂ ਕਿਸਾਨ ਜਥੇਬੰਦੀਆਂ ਦੀ ਗੱਲ ਕਰਦਾ ਜੀ। ਅਸੀਂ ਇਸ ਤੇ ਅਸੀਂ ਬਿੱਲ, ਬਿਜਲੀ ਬਿੱਲ ਟਵੰਟੀ ਟਵੰਟੀ ਫਾਈਵ, ਅਸੀਂ ਮਨਰੇਗਾ ਦੀ ਵਾਲਾ, ਸੀਡ ਬਿੱਲ ਵਾਲਾ, ਲੇਬਰ ਕੋਡ ਵਾਲਾ, ਨਿੱਜੀਕਰਨ ਨਿੱਜੀਕਰਨ ਵਾਲੀਆਂ ਨੀਤੀਆਂ ਤੇ ਪੰਚਾਇਤੀ ਰਾਜ ਦੇ ਦੇ ਵਿਰੁੱਧ ਪੱਕੇ ਉਹਨਾਂ ਨੂੰ ਠੇਕਾ ਮੁਲਾਜ਼ਮਾਂ ਨੂੰ ਪੱਕੇ ਰੁਜ਼ਗਾਰ ਦੇਣ ਵਾਲਾ, ਪੰਜ ਛੇ ਮੰਗਾਂ ਤੇ ਅਸੀਂ ਸੋਲਾਂ ਜਨਵਰੀ ਨੂੰ ਜ਼ਿਲ੍ਹਾ ਪੱਧਰ ਹੈੱਡਕੁਆਟਰਾਂ ਦੇ ਵੱਡੇ ਇਕੱਠ ਕਰ ਚੁੱਕੇ ਹਾਂ।
ਹੂੰ। ਹੂੰ।
ਹੁਣ ਫੇਰ ਅਸੀਂ ਬਾਈ ਤਰੀਕ ਨੂੰ ਇਹਨਾਂ ਮੰਗਾਂ ਤੇ ਵਿਚਲਾ ਮੁਕਤ ਵਪਾਰ ਵਾਲੀ ਲਾ ਕੇ ਇਹਨਾਂ ਮੰਗਾਂ ਤੇ ਬਾਈ ਤਰੀਕ ਨੂੰ ਬੀਜੇਪੀ ਦੇ ਆਗੂਆਂ ਦਾ ਤੇ ਆਪ ਦੇ ਮੰਤਰੀਆਂ ਦੇ ਘਰਾਂ ਦੇ ਮੂਹਰੇ ਧਰਨੇ ਲਾਉਣ ਦਾ ਪ੍ਰੋਗਰਾਮ ਦੇ ਚੁੱਕੇ ਹਾਂ।
ਹੂੰ।
ਤੇ ਬਾਰਾਂ ਤਰੀਕ ਦੀ ਜਿਹੜੀ ਆ ਬਾਰਾਂ ਤਰੀਕ ਪਰਸੋਂ ਚੌਥੇ ਨੂੰ ਆਉਣੀ ਹੈ, ਇਸ ਤਰੀਕ ਵਾਲੇ ਦਿਨ ਮਜ਼ਦੂਰਾਂ ਦੀ ਹੜਤਾਲ ਹੈ, ਜਿਹੜੇ ਟ੍ਰੇਡ ਯੂਨੀਅਨ ਵਾਲੇ ਸਾਥੀ ਨੇ ਉਹਨਾਂ ਦੀ ਹੜਤਾਲ ਹੈ। ਉਹ ਹੜਤਾਲ ਦੇ ਵਿੱਚ ਅਸੀਂ ਮੁਕਤ ਵਪਾਰ ਸਮਝੌਤੇ ਨੂੰ ਲੈ ਕੇ ਤੇ ਉਹਦੀ ਟਰੰਪ ਦੀ ਤੇ ਮੋਦੀ ਦੀ ਅਰਥੀ ਫੂਕਣ ਦਾ ਫੈਸਲਾ ਆਲ ਇੰਡੀਆ ਸੰਯੁਕਤ ਮੋਰਚੇ ਵੱਲੋਂ ਕੀਤਾ ਹੋਇਆ।
ਉਗਰਾਹਾਂ ਸਾਹਿਬ, ਤੁਸੀਂ ਅਰਥੀ ਫੂਕਣ ਦਾ ਫੈਸਲਾ ਤਾਂ ਕਰ ਲਿਆ, ਪਰ ਬਹੁਤ ਸਾਰੇ ਲੋਕਾਂ ਨੂੰ ਤਾਂ ਹਲੇ ਇਹੀ ਨਹੀਂ ਪਤਾ ਕਿ ਇਸ ਸਮਝੌਤੇ ਦਾ ਸਾਨੂੰ ਨੁਕਸਾਨ ਕੀ ਹੈ। ਮੈਂ ਚਾਹੁੰਦਾ ਅੱਜ ਦੇ ਸਾਡੇ ਪੋਡਕਾਸਟ ਇੰਟਰਵਿਊ ਦੇ ਵਿੱਚ ਆਪਾਂ ਇਸ ਚੀਜ਼ ਨੂੰ ਸਮਝਾ ਸਕੀਏ, ਜਿਹੜਾ ਇਹ ਵਪਾਰ ਸਮਝੌਤਾ ਹੋਇਆ ਇਹਦੇ ਨਾਲ ਕਿਸਾਨ ਨੂੰ ਨੁਕਸਾਨ ਕਿਸ ਤਰੀਕੇ ਦੇ ਨਾਲ ਆ?
ਦੇਖੋ, ਜਿਹੜਾ ਇਹ ਵਪਾਰ ਸਮਝੌਤਾ ਹੋਇਆ, ਆਪਾਂ ਕਹਿੰਦੇ ਸੀ ਵੀ ਖੇਤੀ ਪ੍ਰੋਡਕਟ ਨੇ ਜਿਹੜੇ ਜਾਂ ਡੇਅਰੀ ਫਾਰਮਿੰਗ ਹੈ ਜਿਹੜੀ, ਇਹ ਤੇ ਸਮਝੌਤਾ ਕਰੋਗੇ ਤਾਂ ਕਿਸਾਨ ਬਿਲਕੁਲ ਮਾਰਿਆ ਜਾਊਗਾ।
ਹੂੰ।
ਇਹ ਸਮਝੌਤੇ ਦਾ ਮਤਲਬ ਇਹ ਹੈ ਵੀ ਸਾਡੀ ਮੰਡੀ ਦੇ ਵਿੱਚ ਅਮਰੀਕਾ ਦੀ ਪੈਦਾ ਕੀਤੀ ਹੋਈ ਖੇਤੀ ਪ੍ਰੋਡਕਟ ਦੇ ਡੇਅਰੀ ਫਾਰਮਿੰਗ ਦਾ ਜਿਹੜਾ ਸਾਰਾ ਸਮਾਨ ਹੈ ਉਹ ਸਾਡੀ ਮਾਰਕੀਟ ਦੇ ਵਿੱਚ ਆਊਗਾ।
ਹੂੰ।
ਅਮਰੀਕਾ ਦੇ ਵਿੱਚ ਡੇਢ ਪਰਸੈਂਟ ਲੋਕ ਕਿਸਾਨ ਖੇਤੀ ਕਰਦੇ ਆ ਤੇ ਸਾਡੇ ਤਕਰੀਬਨ ਸਾਢੇ ਚੌਦਾਂ ਕਰੋੜ ਲੋਕ ਖੇਤੀ ਕਰਦੇ। ਉਧਰ ਡੇਢ ਪਰਸੈਂਟ ਜਿਹੜੇ ਉਹਨਾਂ ਦੀ ਗਿਣਤੀ ਬਣਦੀ ਆ, ਕੁੱਲ ਅਠਾਰਾਂ ਲੱਖ ਗਿਣਤੀ ਬਣਦੀ ਆ ਉਹਨਾਂ ਵਿੱਚ ਜਿਹੜੇ ਖੇਤ ਖੇਤੀ ਕਰਦੇ ਨੇ ਬੰਦੇ, ਉਹ ਅਠਾਰਾਂ ਲੱਖ ਤੇ ਸਾਢੇ ਚੌਦਾਂ ਕਰੋੜ ਖੇਤੀ ਕਰਦੇ ਆ।
ਹੂੰ।
ਉਹਨਾਂ ਲੋਕਾਂ ਨੂੰ ਅਮਰੀਕਾ ਦੀ ਸਰਕਾਰ ਅਠਾਸੀ ਪਰਸੈਂਟ ਸਬਸਿਡੀ ਦਿੰਦੀ ਆ ਨਗਦ।
ਹੂੰ।
ਜੇ ਮਤਲਬ ਜਿਹੜੀ ਚੀਜ਼ ਆ ਸਾਨੂੰ ਅਸੀਂ ਸਾਨੂੰ ਸੌ ਦੀ ਮਿਲਦੀ ਹੈ, ਉੱਥੇ ਉਹਨਾਂ ਨੂੰ ਬਾਰਾਂ ਰੁਪਈਆਂ ਦੀ ਮਿਲਦੀ ਹੈ।
ਹੂੰ।
ਯਾਨੀ ਉਹਨਾਂ ਦੀ ਇਨਪੁਟਸ ਹੈ ਜਿਹੜੇ ਬਹੁਤ ਘੱਟ ਨੇ, ਲਾਗਤ ਖਰਚੇ ਘੱਟ ਨੇ। ਲਾਗਤ ਖਰਚੇ ਕਰਕੇ ਉਹਨਾਂ ਦੀਆਂ ਸਸਤੀਆਂ ਪੈਦਾ ਹੁੰਦੀਆਂ ਨੇ ਫਸਲਾਂ। ਜਦੋਂ ਉਹ ਲਿਆਉਣਗੇ ਸਾਡੇ ਇੱਥੇ ਕਣਕ ਵੇਚਣਗੇ, ਜਿਹੜੀ ਕਣਕ ਹੁਣ ਅਸੀਂ ਬਾਈ ਤੇਈ ਸੌ ਨੂੰ ਵੇਚ ਰਹੇ ਹਾਂ, ਉਹ ਇੱਥੇ ਲਿਆ ਕੇ ਉਹ ਹਜ਼ਾਰ ਪੰਦਰਾਂ ਸੌ ਨੂੰ ਉਹ ਕਣਕ ਵੇਚਣਗੇ। ਉਹਨਾਂ ਦੀ ਕਣਕ ਹੈ, ਕਿਉਂਕਿ ਉਹਨਾਂ ਦਾ ਤਾਂ ਇਹਨਾਂ ਦਾ ਘਰ ਪੂਰਾ ਹੁੰਦਾ।
ਹੂੰ।
ਜੇ ਅਸੀਂ ਹੁਣ ਟੈਰਿਫ ਲਾਉਂਦੇ ਹਾਂ ਤਾਂ ਟੈਰਿਫ ਸਾਨੂੰ ਇੰਨਾ ਲਾਉਣਾ ਪਵੇ ਜੇ ਮਤਲਬ ਜਿਹੜੀ ਸਾਡੀ ਕੀਮਤ ਦੇ ਬਰਾਬਰ ਜੀ ਕੀਮਤ ਉਹਦੀ ਹੋਵੇ, ਫਿਰ ਜਾ ਕੇ ਉਹਦਾ ਮੁਕਾਬਲਾ ਫਿਰ ਕੋਈ ਦਿੱਕਤ ਵਾਲੀ ਨਹੀਂ ਪੈਂਦੀ।
ਹੂੰ।
ਪਰ ਉਹ ਸਾਡੇ ਕੋਲ ਤਾਂ ਇਹ ਕਣਕ ਪਹਿਲਾਂ ਹੀ ਵਾਧੂ ਹੈ ਜੀ।
ਹੂੰ।
ਉਹ ਸਮਝੌਤਾ ਕਰਨ ਦੀ ਕੀ ਇਹਨਾਂ ਨੂੰ ਛੁੱਟੀ ਦੇਣ ਦੀ? ਅਮਰੀਕਾ ਇਹ ਮੰਡੀ ਭਾਲਦਾ ਸੀ, ਕਿਉਂ ਅਮਰੀਕਾ ਦੀ ਇਹ ਲੋੜ ਸੀ ਕਿ ਅਮਰੀਕਾ ਦੇ ਵਿੱਚ ਜਿਹੜੀ ਖੇਤੀ ਪੈਦਾਵਾਰ ਸੀ ਉਹਦੀ ਖਪਤ ਹੈ ਨਹੀਂ ਸੀ, ਇਹ ਵਾਧੂ ਪੈਦਾਵਾਰ ਹੁੰਦੀ ਸੀ, ਉਹ ਮੰਡੀ 'ਚ ਉਹ ਸਮੁੰਦਰ 'ਚ ਡੇਗਦੇ ਸੀ।
ਹੂੰ।
ਤੇ ਹੁਣ ਉਹਨਾਂ ਨੇ ਇਹਦੇ ਪੈਸੇ ਵੱਟ ਲਏ।
ਹੂੰ।
ਪਹਿਲਾਂ ਇਹ ਪੰਤਾਲੀ ਅਰਬ ਦਾ ਡਾਲਰ ਦਾ ਮਤਲਬ ਇਹ ਬਿਜ਼ਨਸ ਸੀਗਾ ਜਿਹੜਾ ਹਿੰਦੁਸਤਾਨ ਦੇ ਵਿੱਚ ਆਉਂਦਾ ਸੀ, ਹੁਣ ਇਹ ਪੰਜ ਸੌ ਅਰਬ ਡਾਲਰ ਦਾ ਜਿਹੜਾ ਮਾਲ ਹੈ ਭਾਰਤ ਦੇ ਵਿੱਚ ਆਊਗਾ। ਇਹਦੇ ਨਾਲ ਜਿਹੜੀਆਂ ਭਾਰਤ ਦੀਆਂ ਉਹ ਸਸਤੀਆਂ ਚੀਜ਼ਾਂ ਨੇ, ਹੁਣ ਜੇ ਇੱਕ ਪਹਿਲਾਂ ਇੱਕ ਹਜ਼ਾਰ ਦੀ ਚੀਜ਼ ਪਈ ਆ ਇੱਥੇ ਪਈ ਆ, ਆਹ ਤੁਹਾਡੀ ਕੁਰਸੀ ਹੈ, ਇਹ ਉੱਥੋਂ ਅਮਰੀਕਾ 'ਚੋਂ ਹਜ਼ਾਰ ਦੀ ਆਉਂਦੀ ਹੈ, ਆਹ ਭਾਰਤ ਵਾਲੀ ਪੰਦਰਾਂ ਸੌ ਦੀ ਹੈ, ਤੁਸੀਂ ਕਿਹੜੀ ਨੂੰ ਹੱਥ ਪਾਓਗੇ?
ਠੀਕ ਹੈ। ਹਜ਼ਾਰ ਵਾਲੀ ਨੂੰ ਪਾਊਗਾ।
ਤੁਸੀਂ ਤਾਂ ਹਜ਼ਾਰ ਵਾਲੀ ਨੂੰ ਪਾਓਗੇ ਨਾ ਜੀ।
ਹੂੰ।
ਇਹਦੀ ਵਿਕਰੀ ਤਾਂ ਫਿਰ ਹੋਣੀ ਨਹੀਂ ਨਾ ਜੀ।
ਹੂੰ।
ਵੀ ਐਮ ਐਸ ਪੀ ਗਰੰਟੀ ਕਾਨੂੰਨ ਦਾ ਤੇ ਉਹਦਾ ਕੀ ਬਣ ਗਿਆ? ਜਿਹੜੀ ਸਾਡੀ ਤਾਂ ਪ੍ਰੋਟੈਕਸ਼ਨ ਹੈ ਜਿਹੜੀ ਹੁਣ ਲਾਗਤ ਖਰਚੇ ਮੁਤਾਬਕ ਵੀ ਰੇਟ ਨਹੀਂ ਮਿਲ ਰਿਹਾ, ਜੇ ਇਹ ਹਜ਼ਾਰ ਨੂੰ ਜਾਊਗੀ ਤਾਂ ਸਾਨੂੰ ਤਾਂ ਧੇਲਾ ਵੀ ਨਾ ਬਚਾ ਉਹਦੇ ਚੋਂ, ਸਾਡਾ ਧੰਦਾ ਤਾਂ ਬਿਲਕੁਲ ਫੇਲ ਹੋ ਜਾਊਗਾ।
ਹੂੰ। ਹੂੰ।
ਹੁਣ ਜੇ ਅਮਰੀਕਾ ਦਾ ਦੁੱਧ ਹੈ, ਨਾਨ ਵੈਜੀਟੇਰੀਅਨ ਦੁੱਧ ਆਉਂਦਾ ਉਹ ਉਹ ਦੁੱਧ ਦੇ ਵਿੱਚ ਤੇ ਸਾਡੇ ਦੁੱਧ ਦੇ ਵਿੱਚ ਤਾਂ ਪਹਿਲਾਂ ਹੀ ਇੱਥੇ ਕਾਲਾ ਨਕਲੀ ਦੁੱਧ ਕਰਕੇ ਸਾਡਾ ਦੁੱਧ ਤਾਂ ਪਹਿਲਾਂ ਹੀ ਬਹੁਤ ਥੱਲੇ ਹੈ।
ਹੂੰ।
ਜਦੋਂ ਉਹ ਸਸਤਾ ਦੁੱਧ ਆ ਕੇ ਸਾਡੀ ਮਾਰਕੀਟ 'ਚ ਡਿੱਗ ਪਿਆ ਜਾਂ ਉਹਦੇ ਪ੍ਰੋਡਕਟ ਆ ਕੇ ਇੱਥੇ ਡਿੱਗ ਪਏ, ਤਾਂ ਸਾਡੇ ਦੁੱਧ ਦੀਆਂ ਕੀਮਤਾਂ ਤਾਂ ਹੋਰ ਹੇਠਾਂ ਜਾਣਗੀਆਂ ਜੀ। ਸਾਡੇ ਆ ਪਸ਼ੂ ਧੰਦਾ ਕੀ ਬਣੂਗਾ?
ਹੂੰ।
ਜਿਹੜੇ ਚਾਰ ਪੈਸੇ ਗਰੀਬ ਲੋਕ ਪਸ਼ੂਆਂ ਰੱਖ ਕੇ ਆਪਦਾ ਗੁਜ਼ਾਰਾ ਕਰ ਲੈਂਦੇ ਨੇ, ਇਹਦਾ ਵੀ ਦਾਣੇ ਦੇ ਪੈਸੇ ਵੀ ਨਹੀਂ ਮੋੜਨੇ, ਪੱਠਿਆਂ ਦੇ ਪੈਸੇ ਵੀ ਨਹੀਂ ਮੋੜਨੇ।
ਹੂੰ।
ਇਹ ਹਾਲਤ ਹੈ ਜਿਹੜੀ ਬਣਦੀ ਹੈ ਡੇਅਰੀ ਫਾਰਮਿੰਗ ਦੀ।
ਪੋਲਟਰੀ ਫਾਰਮਿੰਗ ਦੀ ਤੇ ਖੇਤੀ ਪ੍ਰੋਡਕਟਾਂ ਦੀ ਇਹ ਹਾਲਤ ਬਣਨੀ ਹੈ, ਫਿਰ ਇਹ ਜ਼ਮੀਨ ਇਹਨਾਂ ਦੇ ਰੇਟ ਨੇ ਜਿਹੜੇ ਫਸਲਾਂ ਦੇ ਥੱਲੇ ਜਾਣਗੇ ਤਾਂ ਲਾਗਤ ਖਰਚੇ ਉੱਤੋਂ ਦੀ ਜਾਣਗੇ, ਕਿਸਾਨ ਪਹਿਲਾਂ ਕਰਜ਼ਈ ਆ, ਕਿਸਾਨ ਬਿਲਕੁਲ ਮਾਰਿਆ ਜਾਊ। ਇਸ ਕਰਕੇ ਇਹ ਪੰਜਾਬ ਹਿੰਦੁਸਤਾਨ ਦੇ ਕਿਸਾਨਾਂ ਨਾਲ ਧੋਖਾ ਹੈ।
ਜਿਹੜਾ ਧੋਖਾ ਹਿੰਦੁਸਤਾਨ ਦੇ ਕਿਸਾਨਾਂ ਨਾਲ ਹੋ ਰਿਹਾ, ਇਹਦਾ ਕਾਰਨ ਕੀ ਆ? ਜਿਹੜੀ ਐਪਸਟੀਨ ਫਾਈਲ ਦੀ ਚਰਚਾ ਹੋ ਰਹੀ ਹੈ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਵੀ ਫੋਟੋਆਂ ਨੇ, ਅੰਬਾਨੀ ਅਡਾਨੀਆਂ ਵੱਡੇ ਕਾਰਪੋਰੇਟਾਂ ਦੀਆਂ ਫੋਟੋਆਂ ਨੇ, ਕਿਤੇ ਉਹਦਾ ਦਬਾਅ ਆ ਜਾਂ ਨਿਊ ਵਰਲਡ ਆਰਡਰ ਦੇ ਤਹਿਤ ਸਾਰਾ ਕੁਝ ਹੋ ਰਿਹਾ, ਕੀ ਸਮਝਦੇ ਹੋ ਤੁਸੀਂ?
ਦੇਖੋ, ਜਿਹੜੀ ਜਾਫ ਜੇ ਜੇਫਰੀ ਐਪਸਟੀਨ ਦੀ ਜਿਹੜੀ ਉਹ ਫਾਈਲ ਦੀ ਗੱਲ ਹੈਗੀ, ਇਹ ਇੱਕ ਵੱਖਰਾ ਪੋਲੀਟੀਕਲ ਇਸ਼ੂ ਹੈਗਾ, ਇਹ ਤੇ ਤਾਂ ਆਪਾਂ ਅੱਡ ਗੱਲ ਕਰ ਲਾਂਗੇ।
ਹੂੰ।
ਅਸਲ ਵਿੱਚ ਜਿਹੜਾ ਇਹ ਹੈ ਨਾ ਵਿਸ਼ਵ ਵਪਾਰ ਸਮਝੌਤਾ ਤੇ ਨਵੀਆਂ ਆਰਥਿਕ ਨੀਤੀਆਂ ਦਾ ਸਮਝੌਤਾ ਹੋਇਆ ਹੋਇਆ, ਜਿਹੜਾ ਵਿਕਸਿਤ ਮੁਲਕਾਂ ਨੇ ਇਹ ਤੀਜੀ ਦੁਨੀਆ ਦੇ ਦੇਸ਼ਾਂ ਨਾਲ, ਜਿਹੜੇ ਪਛੜੇ ਮੁਲਕ ਨੇ ਉਹਨਾਂ ਨਾਲ ਸਮਝੌਤਾ ਕੀਤਾ, ਇਹ ਉਹਦੀ ਉਹਦੀ ਮਾਰ ਹੈ। ਉਹਦੀ ਮਾਰ ਦੇ ਹੇਠ ਇਹ ਜਿਹੜੇ ਸਮਝੌਤੇ ਕਰਦੇ ਨੇ ਵੀ ਅਸੀਂ ਪੰਜਾਬ ਦੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਬਹੁਤ ਫਾਇਦਾ ਹੋ ਜਾਊਗਾ।
ਹੂੰ।
ਹੁਣ ਦੇਖੋ, ਵਣਜ ਮੰਤਰੀ ਦਾ ਪਿਊਸ਼ ਗੋਇਲ ਦਾ ਇੱਕ ਬਿਆਨ ਲੱਗਾ ਹੈ ਪੰਜ ਤਰੀਕ ਦੇ ਅਖਬਾਰ 'ਚ ਪੰਜਾਬ ਇਹ ਅਜੀਤ ਦੇ ਵਿੱਚ ਕਿ ਅਸੀਂ ਖੇਤੀ ਤੇ ਡੇਅਰੀ ਫਾਰਮਿੰਗ ਦੇ ਉੱਤੇ ਕੋਈ ਸਮਝੌਤਾ ਅਮਰੀਕਾ ਨਾਲ ਨਹੀਂ ਕੀਤਾ।
ਜੀ। ਹੂੰ।
ਜਿੰਨੀ ਅਮਰੀਕਾ ਅਮਰੀਕਾ ਕਹਿ ਰਿਹਾ ਵੀ ਅਸੀਂ ਉਹਨਾਂ ਦੇ ਲੱਡੂ ਵੰਡੇ ਜਾ ਰਹੇ ਨੇ ਵੀ ਅਸੀਂ ਨੇ ਭਾਰਤ ਦੀ ਮੰਡੀ ਸਾਨੂੰ ਬਹੁਤ ਵੱਡੀ ਮੰਡੀ ਮਿਲ ਗਈ, ਹੁਣ ਜਿਹੜੇ ਕਿਸਾਨ ਇੰਡੀਆ ਦੇ ਅਮਰੀਕਾ ਦੇ ਕਿਸਾਨ ਨੇ ਉਹਨਾਂ ਨੂੰ ਬੜਾ ਮੁਨਾਫਾ ਹੋਊਗਾ, ਵਧੀਆ ਕੀਮਤਾਂ ਮਿਲ ਜਾਣਗੀਆਂ।
ਹੂੰ।
ਉਹ ਐਵੇਂ ਤਾਂ ਨਹੀਂ ਕਹਿ ਰਹੇ।
ਜੀ।
ਇਹ ਗੱਲ 'ਚ ਇਹ ਆ ਰਿਹਾ ਵੀ ਅਸੀਂ ਜੀ ਸੋਇਆਬੀਨ ਨੂੰ ਛੋਟ ਨਹੀਂ ਦਿੱਤੀ ਇੱਥੇ ਆਉਣ ਨੂੰ, ਸੋਇਆਬੀਨ ਦਾ ਤੇਲ ਵਿਕ ਸਕਦਾ ਇੱਥੇ। ਇਹ ਕੀ ਬਣਿਆ ਵੀ ਅਸੀਂ ਮੱਕੀ ਨੂੰ ਛੋਟ ਨਹੀਂ ਦਿੱਤੀ, ਮੱਕੀ ਦੇ ਬਣੇ ਪ੍ਰੋਡਕਟ ਇੱਧਰ ਆ ਸਕਦੇ ਨੇ।
ਹੂੰ। ਹੂੰ।
ਅਸੀਂ ਦੁੱਧ ਨੂੰ ਛੋਟ ਨਹੀਂ ਦਿੱਤੀ, ਮੱਖਣ ਦੇ ਉਹਦੇ ਜੇ ਉਹਦੇ ਬਣੇ ਹੋਏ ਜੇ ਦੁੱਧ ਦੇ ਪ੍ਰੋਡਕਟ ਨੇ ਉਹ ਵਿਕ ਸਕਦੇ ਨੇ ਮੰਡੀ 'ਚ। ਇਹ ਇਹ ਚੀਜ਼ ਕੀ ਹੋਈ ਭਲਾ?
ਇਹ ਤਾਂ ਅੱਖੀ ਘੱਟਾ ਪਾਉਣ ਵਾਲੀ ਗੱਲ ਹੈ ਜੀ।
ਸਿਰਫ ਰੋਲ ਰਹੇ ਨੇ, ਅੱਖੀ ਘੱਟਾ ਕਰ ਰਹੇ ਨੇ। ਜਿਹੜੇ ਮਤਲਬ ਉਹ ਤੁਸੀਂ ਕਹਿ ਰਹੇ ਹੋ ਵੀ ਇਹਨਾਂ ਚੀਜ਼ਾਂ ਨੂੰ ਅਸੀਂ ਛੋਟ ਦੇ ਦਿੱਤੀ, ਤੇ ਅਸਲ ਵਿੱਚ ਇਹ ਲੋਕਾਂ ਤੋਂ ਲੁਕਾ ਲੁਕੋ ਰਹੇ ਨੇ।
ਹੂੰ।
ਇਹ ਅਸਲ ਦੇ ਵਿੱਚ ਤੁਸੀਂ ਪੜ੍ਹਿਆ ਹੋਣਾ, ਅਖਬਾਰਾਂ ਦੇ ਵਿੱਚ ਪੜ੍ਹਿਆ, ਦੇਖਿਆ ਵੀ ਆ, ਸੁਣਿਆ ਵੀ ਆ, ਮੀਡੀਆ ਨਾਲ ਜੁੜੇ ਹੋਏ ਹੋ ਸਾਰਾ ਦਿਨ। ਇੱਕ ਦੂਜੇ ਮੁਲਕ ਦਾ ਰਾਸ਼ਟਰਪਤੀ, ਅਮਰੀਕਾ ਦਾ ਥਾਣੇਦਾਰ ਟਰੰਪ, ਇਹ ਕਹਿ ਰਿਹਾ ਹੈ ਕਿ ਭਾਰਤ ਹੁਣ ਰਸ਼ੀਆ ਤੇ ਈਰਾਨ ਤੋਂ ਤੇਲ ਨਹੀਂ ਲਊਗਾ।
ਹੂੰ। ਹੂੰ। ਹੂੰ।
ਫਿਰ ਪੜ੍ਹਿਆ ਹੋਣਾ ਅਖਬਾਰ 'ਚ ਕਿ ਹੁਣ ਵੈਨਜ਼ੂਏਲਾ ਤੋਂ ਤੇਲ ਲਊਗਾ ਇਹ।
ਬਿਲਕੁਲ। ਹੂੰ ਜੀ।
ਤੇ ਮੈਂ ਵੈਨਜ਼ੂਏਲਾ ਦਾ ਰਾਸ਼ਟਰਪਤੀ ਹਾਂ ਤੇ ਮੈਂ ਗ੍ਰੀਨਲੈਂਡ ਦਾ ਰਾਸ਼ਟਰਪਤੀ ਹਾਂ, ਤੇ ਜਿਹੜਾ ਇਹ ਹੈ ਆਪਣਾ ਕੈਨੇਡਾ ਹੈ ਵੀ ਇਹ ਸਾਡਾ ਤਰਵੰਜਵਾਂ ਸੂਬਾ ਬਣ ਜੇ, ਚੁਰੰਜਵਾਂ ਸੂਬਾ ਬਣ ਜੇ, ਸਾਡਾ ਪਾਰਟ ਬਣੇ, ਜਾਣੀ ਦੁਨੀਆ ਦਾ ਠੇਕੇਦਾਰ ਬਣਿਆ ਹੋਇਆ ਹੁਕਮ ਦਿੰਦਾ ਉੱਤੋਂ, ਤੇ ਉਹਦੇ ਜਵਾਬ ਦੇ ਵਿੱਚ ਮੋਦੀ ਦੀ ਜ਼ਬਾਨ ਨਹੀਂ ਖੁੱਲੀ ਵੀ ਹੁੰਦਾ ਕੌਣ ਹੈ ਤੂੰ ਵੀ, ਤੂੰ ਹੁੰਦਾ ਕੌਣ ਹੈ ਸਾਨੂੰ ਇਹ ਕਹਿਣ ਵਾਲਾ ਵੀ ਤਾਂ ਇਰਾਨ ਤੋਂ ਤੇਲ ਨਾ ਲਓ, ਅਮਰੀਕਾ ਤੋਂ ਤੇਲ ਨਾ ਲਓ, ਜਿੱਥੋਂ ਸਸਤਾ ਮਿਲੂ ਅਸੀਂ ਤਾਂ ਉੱਥੋਂ ਲਵਾਂਗੇ।
ਹੂੰ। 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 ਜੀ। ਹੂੰ। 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 ਸਾਡੀ ਮਰਜ਼ੀ।
ਇਹ ਜ਼ਬਾਨ ਨਹੀਂ ਖੁੱਲੀ। ਉਹਦੀ ਦਬਾਅ ਹੇਠਾਂ ਆ ਕੇ, ਉਹਦੇ ਦਬਾਅ ਹੇਠਾਂ ਆ ਕੇ ਇਹ ਗੁਣਗਾਨ ਗਾਉਂਦੇ ਨੇ ਵੀ ਸਮਝੌਤਾ ਕਰਨ ਦੇ ਬੜੇ ਫਾਇਦੇ ਹੋ ਗਏ।
ਹੂੰ।
ਫਾਇਦੇ ਕੀ ਗਿਣਿਆ ਨੇ? ਇਹ ਕਹਿੰਦੇ ਵੀ ਪਹਿਲਾਂ ਪੰਜਾਹ ਪਰਸੈਂਟ ਟੈਰਿਫ ਸੀ, ਹੁਣ ਮੋਦੀ ਨੇ ਆਪਣੇ ਤੇ ਉਹ ਅਠਾਰਾਂ ਪਰਸੈਂਟ ਕਰਤਾ
ਹੂੰ। ਬਿਲਕੁਲ।
ਐਗਰੀਕਲਚਰ ਤੇ।
ਹੂੰ।
ਹੁਣ ਮੈਨੂੰ ਦੱਸੋ ਵੀ ਪਹਿਲਾਂ ਜਿਹੜੇ ਖੇਤੀ ਪ੍ਰੋਡਕਟ ਇਹਨਾਂ ਦੇ ਆਉਂਦੇ ਸੀ, ਖੇਤੀ ਵਸਤਾਂ ਆਉਂਦੀਆਂ ਸੀ, ਉਹਨਾਂ ਆਉਂਦੀਆਂ ਪਹਿਲਾਂ ਥੋੜ੍ਹੀਆਂ ਸੀ, ਉਹਨਾਂ ਤੇ ਟੈਰਿਫ ਸੀ ਸਾਢੇ ਤਿੰਨ ਪਰਸੈਂਟ
ਹੂੰ।
ਤੇ ਹੁਣ ਲਾਤਾ ਅਠਾਰਾਂ ਪਰਸੈਂਟ।
ਹੂੰ।
ਪੰਜਾਹ ਪਰਸੈਂਟ ਟੈਕਸ ਦਿੰਦੀ ਜਿਹੜੇ ਆਪਾਂ ਉਧਰ ਭੇਜਦੇ ਸੀਗੇ। ਹੁਣ ਅਠਾਰਾਂ ਪਰਸੈਂਟ ਲਾ ਕੇ ਇਹਨੇ ਘਟਾ ਕੇ ਦਿੱਤਾ ਜੀ, ਘਟਾ ਕੇ ਦਿੱਤਾ, ਇਹ ਤਾਂ ਪੰਦਰਾਂ ਵਧਾਤਾ।
ਹੂੰ ਬਿਲਕੁਲ।
ਫਿਰ ਇਹਦੇ ਗੁਣਗਾਨ ਕਾਹਦੇ ਨੇ? ਇਹ ਤਾਂ ਜਿਵੇਂ ਆਪਾਂ ਸਿਲੰਡਰ ਦੀ ਕੀਮਤ ਚਾਰ ਸੌ ਤੋਂ ਚੱਕ ਕੇ ਚੌਦਾਂ ਸੌ ਕਰ ਦਈਏ, ਮੁੜ ਕੇ ਘਟਾ ਕੇ ਗਿਆਰਾਂ ਸੌ ਕਰ ਦਈਏ ਵੀ ਤੁਹਾਡਾ ਬਹੁਤ ਫਾਇਦਾ ਕਰਦਾ, ਤੁਹਾਡਾ ਤਿੰਨ ਸੌ ਘਟਾਤਾ।
ਹੂੰ ਹੂੰ
ਇਸ ਕਿਸਮ ਦੀ ਵਿਆਖਿਆ ਦੇ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਹੂੰ ਇਹ ਤਾਂ ਇਹ ਵੀ ਨਾਲ ਗੁਣਗਾਨ ਗਾਉਂਦੇ ਆ, ਕਹਿੰਦੇ ਦੇਖੋ ਪ੍ਰਧਾਨ ਮੰਤਰੀ ਮੋਦੀ ਦੀ ਤੇ ਟਰੰਪ ਦੀ ਦੋਸਤੀ, ਦੋਸਤੀ ਨੇ ਭਾਰਤ ਦਾ ਸਮਝੌਤਾ ਕਰਾਤਾ ਅਮਰੀਕਾ ਦੇ ਨਾਲ, ਅਮਰੀਕਾ ਦਾ ਦੁਨੀਆ ਦੇ ਮੋਸਟ ਪਾਵਰਫੁਲ ਦੇਸ਼ ਦੇ ਨਾਲ ਵਪਾਰ ਹੋਊਗਾ, ਭਾਰਤ ਨੂੰ ਫਾਇਦਾ ਹੋਊਗਾ, ਬੜੇ ਗੁਣਗਾਨ ਗਾਏ ਜਾ ਰਹੇ।
ਧਮਕੀਆਂ ਦਾ ਸ਼ਰੇਆਮ ਮਾਰਦਾ ਉਹ, ਧਮਕੀਆਂ ਮਾਰਦਾ ਤੇ ਗੁਣਗਾਨ ਕਿਸੇ ਤਕੜੇ ਬੰਦੇ ਤੇ ਮਾੜੇ ਦੇ ਸਮਝੌਤੇ ਵਿੱਚ ਹਮੇਸ਼ਾ ਤਕੜੇ ਦਾ ਫਾਇਦਾ ਹੁੰਦਾ, ਮਾੜੇ ਦਾ ਫਾਇਦਾ ਕਦੇ ਨਹੀਂ ਸੋਚਦਾ ਹੁੰਦਾ ਤਕੜਾ ਬੰਦਾ। ਇਸ ਕਰਕੇ ਇਹ ਤਾਂ ਟਰੰਪ ਨੇ ਤਾਂ ਭਾਰਤ ਦੀ ਮਾਰਕੀਟ ਲੈ ਕੇ ਇੱਕ ਵੱਡੀ ਮੱਲ ਮਾਰ ਗਿਆ, ਮਤਲਬ ਕਹਿਣ ਦਾ ਇਹ ਹੈ। ਤੇ ਸਾਡੀ ਹਕੂਮਤ ਉਹਨਾਂ ਦੇ ਥੱਲੇ ਲੱਗ ਕੇ ਦੇਸ਼ ਨੂੰ ਜਾਣੀ ਵੇਚ ਗਈ ਉਹਨਾਂ ਨੂੰ।
ਕਿ ਜਿਹੜਾ ਪਿੱਛੇ ਵਾਰ ਯੁੱਧ ਚੱਲਿਆ ਪਾਕਿਸਤਾਨ ਦੇ ਨਾਲ, ਉਹਦੇ ਵਿੱਚ ਵੀ ਟਰੰਪ ਵਿਚੋਲਾ ਬਣਿਆ ਦੋਨਾਂ ਮੁਲਕਾਂ ਦੇ ਵਿਚਾਲੇ ਸੀਜ਼ ਫਾਇਰ ਕਰਾਉਣ ਦੇ ਉੱਤੇ। ਕਿਤੇ ਉਹੀ ਆਸਾਨ ਤਾਂ ਨਹੀਂ ਸਾਰੀਆਂ ਗੱਲਾਂ, ਇਹ ਵੀ ਕੜੀਆਂ ਲੋਕ, ਕਿਉਂਕਿ ਚਰਚਾ ਹੁਣ ਹੋ ਰਹੀ ਹੈ, ਬੁੱਧੀਜੀਵੀ ਚਰਚਾ ਕਰ ਰਹੇ ਆ। ਇੱਕ ਤਾਂ ਐਪਸਟੀਨ ਫਾਈਲ ਦੀ ਚਰਚਾ ਹੋ ਰਹੀ ਹੈ ਵੀ ਉਹਦਾ ਦਬਾਅ ਵੀ ਹੋ ਸਕਦਾ, ਜਿਹੜਾ ਭਾਰਤ ਪਾਕਿਸਤਾਨ ਵਿਚਾਲੇ ਸੀਜ਼ ਫਾਇਰ ਟਰੰਪ ਨੇ ਕਰਾਈ ਸੀ ਉਹਦਾ ਦਬਾਅ ਵੀ ਹੋ ਸਕਦਾ, ਇਸੇ ਕਰਕੇ ਮੋਦੀ ਜੀ ਬੋਲਦੇ ਨਹੀਂ ਕੁਛ।
ਹਾਂ, ਇਹ ਤਾਂ ਪਤਾ ਨਹੀਂ ਮੋਦੀ ਕਿਉਂ ਝੇਪ ਹੈ, ਕਿਸ ਗੱਲ ਦੀ ਝੇਪ ਹੈ। ਕੋਈ ਹੋ ਬਹੁਤ ਵੱਡਾ ਹੋ ਸਕਦਾ ਉਹਨਾਂ ਕੋਲੇ ਬਹੁਤ ਵੱਡਾ ਇਹਦਾ ਕੋਈ ਰਾਜ ਵੀ ਹੋਵੇ, ਹੋ ਸਕਦਾ ਉਹ ਜਿਹੜੀਆਂ ਫਾਈਲਾਂ ਫੂਲਾਂ ਦੀ ਗੱਲ ਹੋਵੇ, ਐਪੀਟਿਨ ਫਾਈਲ ਦੀ, ਜੇ ਜੈਫਰੀ ਵਾਲੀ ਕੋਈ ਕਾਂਡ ਦੇ ਵਿੱਚ ਉਹਦੀ ਕੋਈ ਗੜਬੜਾਂ ਦਾ ਹੋਵੇ, ਉਹਨਾਂ ਕੋਲੇ ਕੋਈ ਵੱਡਾ ਇਹਦਾ ਗੁਪਤ ਭੇਦ ਹੋਵੇ, ਪਤਾ ਨਹੀਂ ਕਿਹੜੀ ਗੱਲ ਦਾ ਦਬਾਅ ਮੰਨਦਾ ਹੈ।
ਹੂੰ ਹੂੰ
ਅਮਰੀਕਾ ਦਾ ਬਹੁਤ ਵੱਡਾ ਦਬਾਅ ਮੰਨ ਰਿਹਾ ਜਿਹੜਾ ਅਬ ਸਾਡਾ ਪ੍ਰਧਾਨ ਮੰਤਰੀ ਹੈ। ਇਸ ਕਰਕੇ ਖੁੱਲ੍ਹ ਕੇ ਕੋਈ ਗੱਲ ਬੋਲ ਕੇ ਉਹ ਸਾਹਮਣੇ ਆਉਣ ਨੂੰ ਤਿਆਰ ਨਹੀਂ।
ਹੂੰ
ਤੇ ਕੋਈ ਮਤਲਬ ਉਹਦੀ ਜਿਹੜੀ ਵਿਦੇਸ਼ੀ ਪਾਲਿਸੀ ਆਪਣੇ ਦੇਸ਼ ਦੇ ਪੱਖ ਦੇ ਖੜਨ ਵਾਲੀ, ਜਿਹੜੀ ਸਟੈਂਡ ਕਰਨ ਵਾਲੀ ਜ਼ਰੂਰਤ ਵਾਲੀ ਗੱਲ ਕਦੇ ਮੋਦੀ ਸਾਹਿਬ ਦੇ ਮੂੰਹੋਂ ਸੁਣੀ ਨਹੀਂ। ਇਸ ਕਰਕੇ ਸਾਡਾ ਜਿਹੜਾ ਭਾਰਤ ਦੀ ਸਰਕਾਰ ਹੈ, ਇਹ ਅਮਰੀਕਾ ਦੀਆਂ ਵਿਸ਼ਵ ਨੀਤੀਆਂ ਦੇ ਥੱਲੇ ਦਬੀ ਹੋਈ ਹੈ। ਨਵੀਆਂ ਆਰਥਿਕ ਨੀਤੀਆਂ ਦੇ ਤਹਿਤ ਦਬ ਕੇ ਇਹਨੇ ਸਾਰਾ ਪਬਲਿਕ ਸੈਕਟਰ ਵੀ ਕਾਰਪੋਰੇਟਾਂ ਦੇ ਹਵਾਲੇ ਕਰਤਾ, ਪਰਚੂਨ ਖੇਤਰ ਵੀ ਸਾਰਾ ਉਹਨਾਂ ਨੂੰ ਦੇਤਾ। ਜਿਹੜੇ ਵੱਡੇ ਵੱਡੇ ਬੰਦਰਗਾਹਾਂ ਨੇ, ਹਵਾਈ ਅੱਡੇ ਨੇ, ਰੇਲਾਂ ਨੇ, ਬਿਜਲੀ ਹੈ, ਸਾਰਾ ਕੁਛ ਉਹਨਾਂ ਦੇ ਹਵਾਲੇ ਕਰਕੇ ਹੁਣ ਜਿਹੜਾ ਖੇਤੀ ਸੈਕਟਰ ਹੈ, ਖੇਤੀ ਸੈਕਟਰ ਨੂੰ ਵੀ ਹੁਣ ਉਹ ਕਾਰਪੋਰੇਟਾਂ ਦੇ ਹਵਾਲੇ ਕਰਨ ਜਾ ਰਿਹਾ ਮੋਦੀ। ਇਹਦੇ ਨਾਲ ਇਹਦਾ ਛੱਡਣਾ ਕੁਛ ਨਹੀਂ ਜੇ ਰਿਹਾ, ਇਹ ਚਾਰ ਪੰਜ ਕੁ ਸਾਲ ਰਹੇਗਾ, ਮੈਨੂੰ ਲੱਗਦਾ ਤਬਾਹ ਕਰ ਦੂਗਾ।
ਜਿਹੜੇ ਭਾਰਤਮਾਲਾ ਵਰਗੇ ਪ੍ਰੋਜੈਕਟ ਬਣਾਏ, ਇਹ ਪਹਿਲਾਂ ਵੀ ਤੁਸੀਂ ਉਦੋਂ ਵੀ ਆਪਾਂ ਜ਼ਿਕਰ ਕੀਤਾ ਸੀਗਾ ਇੱਕ ਇੰਟਰਵਿਊ 'ਚ ਕਿ ਇਹ ਸਾਰਾ ਸਾਡਾ ਸਮਾਨ ਢੋ ਢਵਾਈ ਦੇ ਲਈ ਇਹ ਸਾਰਾ ਇਸੇ ਨੀਤੀ ਦੇ ਤਹਿਤ ਸੀ, ਪਹਿਲਾਂ ਹੀ ਤਿਆਰੀਆਂ ਸੀ ਇਹਦੀਆਂ ਕਿ ਆਪ ਤਿਆਰੀ ਕਰ ਲਈਏ ਅਸੀਂ, ਉਸ ਤੋਂ ਬਾਅਦ ਸਮਝੌਤਾ ਕਰ ਲਾਂਗੇ ਤੇ ਸਿੱਧਾ ਗੁਜਰਾਤ ਤੋਂ ਹੁੰਦਾ ਹੋਇਆ ਸੀ।
ਉੱਨੀ ਸੌ ਇਕਾਨਵੇਂ ਤੋਂ ਚੱਲੀਆਂ ਨੇ ਜੀ ਇਹ ਨੀਤੀਆਂ, ਨਵੀਆਂ ਆਰਥਿਕ ਨੀਤੀਆਂ ਤੇ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਨਰਸਿਮਹਾ ਰਾਓ ਨੇ ਸਾਈਨ ਕੀਤੇ ਨੇ। ਐ ਨਹੀਂ ਹੈਗਾ ਵੀ ਇਹ ਇਕੱਲੇ ਬੀਜੇਪੀ ਦੇ ਵਿੱਚ ਹੋਇਆ, ਇਹਨਾਂ ਵਿੱਚੋਂ ਸਰਕਾਰ ਸਰਕਾਰ ਕੋਈ ਇਕੱਲੀ ਬੀਜੇਪੀ ਇਹ ਨਹੀਂ ਬੀਜੇਪੀ ਹੈ, ਸਰਕਾਰ ਕਾਂਗਰਸ ਵਾਲੀ ਵੀ ਵਿੱਚ ਹੀ ਹੈ।
ਮਤਲਬ ਕਾਂਗਰਸ ਵਾਲੇ ਅੱਜ ਉਹੀ ਰੌਲਾ ਪਾਈ ਜਾਂਦੇ ਆ। ਹੂੰ
ਸਰਕਾਰ ਤਾਂ ਹੁਣ ਬੀਜੇਪੀ ਆਪ ਵਾਲੀ ਸਰਕਾਰ ਹੈ, ਇਹ ਕਿਹੜਾ ਉਹਨਾਂ ਨੀਤੀਆਂ ਤੋਂ ਬਾਹਰ ਚੱਲਦੇ ਆ, ਇਹ ਵੀ ਉਹਦੇ ਵਿੱਚ ਹੀ ਹੈ। ਇਸ ਕਰਕੇ ਹੁਣ ਸਰਕਾਰ ਨੇ ਦੇਖੋ ਇਹਨਾਂ ਨੇ ਹੁਕਮ ਕਰਤਾ ਆਪਣੇ ਵਾਲੀ ਸਰਕਾਰ ਨੇ ਵੀ ਆ ਜਿਹੜੇ ਚਿੱਪ ਵਾਲੇ ਮੀਟਰ ਨੇ, ਤੁਸੀਂ ਵਿੱਦਿਅਕ ਅਦਾਰਿਆਂ ਦੇ ਵਿੱਚ ਲਾਓ, ਸਰਕਾਰੀ ਅਦਾਰਿਆਂ 'ਚ ਲਾਓ।
ਹੂੰ
ਇਹਨਾਂ ਦਾ ਕੋਈ ਨੀਤੀ ਤੇ ਰੌਲਾ ਨਹੀਂ ਹੈ, ਕੁਰਸੀ ਕਰਸੀ ਦਾ ਰੌਲਾ ਹੈ, ਸਰਕਾਰਾਂ ਦੇ ਵਿੱਚ ਕੋਈ ਰੌਲਾ ਨਹੀਂ। ਇਸ ਕਰਕੇ ਜਿਹੜੀਆਂ ਉਹ ਉਹ ਨੀਤੀਆਂ ਨੇ, ਉਹ ਨੀਤੀਆਂ ਨੂੰ ਕਿਸੇ ਨੇ ਘੱਟ ਇੰਪਲੀਮੈਂਟ ਕਰਤਾ, ਕਿਸੇ ਨੇ ਜ਼ੋਰ ਨਾਲ ਇੰਪਲੀਮੈਂਟ। ਇਹ ਜਿਹੜੀ ਮੋਦੀ ਸਰਕਾਰ ਹੈ ਹੁਣ ਇਹ ਤਾਂ ਜ਼ੋਰ ਨਾਲ ਇਸ ਗੱਲ ਤੇ ਤੁਰੀ ਹੋਈ ਹੈ ਕਿ ਅਮਰੀਕਾ ਨਾਲ ਵਫਾਦਾਰੀ ਕਰਨ ਤੇ ਤੁਰੀ ਹੋਈ ਹੈ, ਆਪਦੇ ਲੋਕਾਂ ਨਾਲ ਗੱਦਾਰੀ ਕਰਕੇ ਲੋਕਾਂ ਦੀ ਰੋਟੀ ਰੋਜੀ ਖੋ ਰਹੀ ਹੈ, ਜਿਹਦੇ ਕਰਕੇ ਵੱਡਾ ਲੋਕਾਂ ਦੇ ਵਿੱਚ ਰੋਸ। ਤੁਸੀਂ ਦੇਖੋ ਵੀ ਰੋਜ਼ ਹੀ ਮੁਜ਼ਾਹਰੇ, ਰੋਜ਼ ਹੀ ਰੋਸ, ਰੋਜ਼ ਹੀ ਬਿਆਨਬਾਜ਼ੀਆਂ। ਇਸ ਕਰਕੇ ਵੱਡੀ ਘਪਲੇਬਾਜ਼ੀ ਕਰਕੇ ਸੱਤਾ ਹਾਸਲ ਕਰਕੇ ਟਰੰਪ ਦੇ ਥੱਲੇ ਲੱਗ ਕੇ ਸੱਤਾ ਦਾ ਆਨੰਦ ਮਾਣਨਾ ਤੇ ਉਹਨਾਂ ਦੀ ਚਾਕਰੀ ਕਰਨਾ, ਇਸ ਰਾਹ ਤੇ ਤੁਰੀ ਹੋਈ ਹੈ ਸਰਕਾਰ।
ਜੇ ਇਹ ਨੀਤੀ ਪੂਰੀ ਤਰ੍ਹਾਂ ਲਾਗੂ ਹੋ ਜਾਂਦੀ ਆ, ਜੇ ਨਾ ਅਸੀਂ ਕੈਂਸਲ ਕਰਵਾਈ, ਤਾਂ ਇਹਦੇ ਨਾਲ ਪੰਜਾਬ ਦੀ ਜਿਹੜੀ ਆਉਣ ਵਾਲੀ ਸਥਿਤੀ ਕੀ ਹੋਏਗੀ ਜੀ?
ਪੰਜਾਬ ਖੇਤੀ 'ਚ ਪ੍ਰਧਾਨ ਹੈ ਜੀ, ਖੇਤੀ ਤੇ ਜ਼ਿਆਦਾ ਨਿਰਭਰਤਾ ਪੰਜਾਬ ਦੀ।
ਹੂੰ
ਪੰਜਾਬ ਤਾਂ ਦੇ ਵਿੱਚ ਆਰਥਿਕਤਾ ਨੂੰ ਕਿਸਾਨੀ ਹੈ ਜਿਹੜੀ ਹੋਰ ਕਰਜ਼ੇ ਥੱਲੇ ਆਊਗੀ, ਜ਼ਿਆਦਾ ਨੁਕਸਾਨ ਹੋਊਗਾ, ਬੇਰੁਜ਼ਗਾਰੀ ਵਧੂਗੀ।
ਇਹ ਮਤਲਬ ਕਿ ਜਿਹੜਾ ਸਮਝੌਤਾ ਹੈ ਤਿੰਨ ਖੇਤੀ ਕਾਨੂੰਨਾਂ ਤੋਂ ਵੀ ਮਾੜਾ ਜੀ।
ਬਹੁਤ ਖਤਰਨਾਕ, ਬਹੁਤ ਖਤਰਨਾਕ, ਉਦੋਂ ਵੀ ਖਤਰਨਾਕ। ਉਹ ਮਾਰਕੀਟ ਵੀ ਉਹਨਾਂ ਨੂੰ ਦਿੰਦੇ ਸੀ ਪ੍ਰਾਈਵੇਟਾਂ ਨੂੰ, ਹੁਣ ਇਹ ਖੁੱਲ੍ਹੇ ਹੀ ਉਹ ਮਾਰਕੀਟ ਛੱਡ ਕੇ ਉਹਨਾਂ ਨੂੰ ਛੋਟਾਂ ਦਿੱਤੀਆਂ।
ਹੂੰ
ਹੁਣ ਤਾਂ ਇਹ ਹੈ ਵੀ ਉਹ ਤਾਂ ਪੈਦਾਵਾਰ ਹੀ ਉਹਨਾਂ ਦੀ ਹੋਊਗੀ ਜੀ। ਹੁਣ ਜਿਹੜੀਆਂ ਪੈਦਾਵਾਰਾਂ ਤੇ ਜਿਨ੍ਹਾਂ ਤੇ ਇਹਨਾਂ ਦੇ ਸਮਝੌਤੇ ਹੋਏ ਨੇ, ਜਦੋਂ ਉਹ ਤਾਂ ਮਾਰਕੀਟ ਕਿਸਾਨਾਂ ਨੂੰ ਛੱਡਣੀ ਪੈਣੀ ਹੈ ਜਾਂ ਕਿਸ ਤਰ੍ਹਾਂ ਕਰਨਾ ਪੈਣਾ, ਇਹ ਤਾਂ ਬਹੁਤ ਵੱਡਾ ਨੁਕਸਾਨ ਹੋਣਾ।
ਹੂੰ
ਡੇਅਰੀ ਫਾਰਮਿੰਗ ਦਾ ਸਾਰਾ ਪਸ਼ੂ ਧਨ ਸਾਰਾ ਫੇਲ ਹੀ ਹੋ ਜਾਣਾ। ਛੋਟੇ ਛੋਟੇ ਗਰੀਬ ਕਿਸਾਨਾਂ ਦੇ ਤੁਸੀਂ ਦੇਖੋ ਜਿਹੜੇ ਮਤਲਬ ਛੋਟੇ ਮਜ਼ਦੂਰ ਨੇ, ਖੇਤ ਮਜ਼ਦੂਰ ਨੇ, ਉਹ ਕੋਈ ਮੱਝ ਰੱਖ ਲੈਂਦੇ ਨੇ, ਦੁੱਧ ਆਪ ਵੀ ਬੱਚਿਆਂ ਨੂੰ ਚਾਹ ਪਾਣੀ ਵਾਸਤੇ ਹੋ ਜਾਂਦਾ, ਉਹਦੇ ਨਾਲ ਚਾਰ ਪੈਸੇ ਉਹ ਡੇਅਰੀ ਡੂਰੀ 'ਚ ਵੇਚ ਕੇ ਆਪਣੀ ਕਬੀਲਦਾਰੀ ਚੱਲਣ, ਚਾਰ ਪੈਸੇ ਚੱਲਦੇ ਨੇ।
ਹੂੰ ਬਿਲਕੁਲ।
ਜਿਵੇਂ ਆਰਥਿਕ ਮੰਦਵਾੜਾ ਜਿਹੜਾ ਖੇਤੀ ਸੈਕਟਰ ਦੇ ਉੱਤੇ ਆਰਥਿਕ ਮੰਦਵਾੜੇ ਦਾ ਜਿਹੜਾ ਇਹਦਾ ਬੋਝ ਹੈ, ਇਹ ਪੈਣ ਨਹੀਂ ਦਿੰਦੇ, ਕਿਉਂਕਿ ਲੋਕਾਂ ਕੋਲੇ ਚਾਰ ਪੈਸੇ ਬਣ ਜਾਂਦੇ ਨੇ। ਸਾਡੇ ਖੇਤਾਂ ਦੇ ਵਿੱਚੋਂ ਥੋੜ੍ਹਾ ਬਹੁਤਾ ਕੰਮ ਮਿਲ ਜਾਂਦਾ, ਕੋਈ ਡੇਅਰੀ ਫਾਰਮਿੰਗ ਦਾ ਕੰਮ ਕਰਕੇ ਪਸ਼ੂਆਂ ਦੇ ਚਾਰ ਚਾਰ ਪੈਸੇ ਕਮਾ ਕੇ ਅਸੀਂ ਬਾਜ਼ਾਰ 'ਚ ਜਾਣ ਜੋਗੇ ਹੈਗੇ ਹਾਂ।
ਹੂੰ
ਜਿਹਦੇ ਕਰਕੇ ਮਤਲਬ ਤੁਸੀਂ ਪੜ੍ਹੇ ਹੀ ਆ ਉਹਦੇ ਵਿੱਚ ਜਦ ਆਪਣੇ ਕਰੋਨਾ ਵੇਲੇ ਯਾਨੀ ਖੇਤੀ ਦੇ ਵਿੱਚ ਜੀ ਡੀ ਪੀ ਦੀ ਕੋਈ ਬਹੁਤੀ ਸਮੱਸਿਆ ਆਈ ਨਹੀਂ, ਯਾਨੀ ਇਹਨੇ ਬਚਾਈ ਹੈ।
ਹੂੰ ਬਿਲਕੁਲ।
ਯਾਨੀ ਇਹ ਸੈਕਟਰ ਦੇ ਵਿੱਚ ਜਦੋਂ ਹੁਣ ਇਹ ਵੀ ਧੰਦਾ ਇਹ ਹੱਥਾਂ 'ਚੋਂ ਚਲਾ ਗਿਆ, ਪਸ਼ੂ ਨਹੀਂ ਰਹਿਣੇ ਜੀ, ਖੇਤੀ 'ਚੋਂ ਬਚਣਾ ਨਹੀਂ ਕੁਛ।
ਹੂੰ ਹੂੰ ਉਗਰਾਹਾਂ ਸਾਹਿਬ, ਇਹਦੇ ਉੱਤੇ ਇਹ ਵੀ ਨਾਲ ਚਰਚਾ ਹੋ ਰਹੀ ਹੈ, ਜਿਵੇਂ ਦਿੱਲੀ ਅੰਦੋਲਨ ਲੜਿਆ ਸੀ ਕਹਿੰਦੇ, ਉਵੇਂ ਅੱਜ ਸਾਰੀਆਂ ਜਥੇਬੰਦੀਆਂ ਨੂੰ ਧਰਾਤਲ ਦੇ ਉੱਤੇ ਮੁੜ ਇੱਕ ਏਜੰਡੇ ਝੰਡੇ ਹੇਠ ਇਕੱਠਾ ਹੋਣਾ ਪਊਗਾ, ਸਾਨੂੰ ਆਪਸੀ ਮਤਭੇਦ ਭੁਲਾ ਕੇ। ਕੋਈ ਐਸ ਕੇ ਐਮ ਦੇ ਵੱਲੋਂ ਕੋਈ ਅਜਿਹਾ ਦੁਬਾਰਾ ਵੱਡਾ ਪ੍ਰੋਗਰਾਮ ਆਉਣ ਵਾਲੇ ਸਮੇਂ 'ਚ ਉਲੀਕਿਆ ਜਾ ਸਕਦਾ ਜੀ?
ਅਸੀਂ ਤਾਂ ਲੀਕ ਲਿਆ ਜੀ, ਅਸੀਂ ਤਾਂ ਬਾਈ ਤਰੀਕ ਦਾ ਤੁਹਾਨੂੰ ਕਹਿੰਦੇ ਪ੍ਰੋਗਰਾਮ ਹੈ।
ਤੇ ਤੁਸੀਂ ਤਾਂ ਕਰ ਲਿਆ ਜੀ ਆਪਣਾ ਐਸ ਕੇ ਐਮ ਦਾ ਵੀ ਤੁਸੀਂ ਪਾਰਟ ਹੋ
ਅਸੀਂ ਚੌਵੀ ਤਰੀਕ ਦੀ ਚੌਵੀ ਤਰੀਕ ਦੀ ਚੌਵੀ ਤਰੀਕ ਦੀ ਅਸੀਂ ਭਾਰਤ ਪੱਧਰ ਦੀ ਮੀਟਿੰਗ ਰੱਖੀ ਆ ਕੁਰੂਕਸ਼ੇਤਰ।
ਜੀ।
ਉਹਦੇ ਵਿੱਚ ਜਥੇਬੰਦੀਆਂ ਨੂੰ ਇਕੱਠੇ ਕਰਨ ਦੀ ਹੈਗੀ ਹੈ ਮੀਟਿੰਗ ਕਰਨ ਦੀ, ਕਿਉਂਕਿ ਐਸਕੇਐਮ ਦੀ ਮੀਟਿੰਗ ਹੁੰਦੀ, ਆਲ ਇੰਡੀਆ ਦੀ ਐਸਕੇਐਮ ਦੀ ਮੀਟਿੰਗ। ਉਹਦੇ 'ਚ ਵਿਚਾਰ ਚਰ ਕੇ ਚਰਚਾ ਕਰਕੇ ਕੋਈ ਅਗਲੇ ਅੰਦੋਲਨ ਦਾ ਪ੍ਰੋਗਰਾਮ ਦਾ ਪ੍ਰੋਗਰਾਮ ਬਣਾਵਾਂਗੇ।
ਜੀ ਆਖਰੀ ਸਵਾਲ ਹੈ ਜੀ, ਜਿਹੜੇ ਹਾਲਾਤ ਕਿਸਾਨ ਜਥੇਬੰਦੀਆਂ ਦੇ ਅੱਜ ਹੋਏ ਨੇ, ਤੁਹਾਡੇ ਤੇ ਲਾਠੀਚਾਰਜ ਹੋਇਆ ਜਾਂ ਉਸ ਤੋਂ ਪਹਿਲਾਂ ਆਪਣਾ ਧਰਨਾ ਖਨੌਰੀ ਸ਼ੰਭੂ ਵਾਲਾ ਚੱਕਿਆ ਗਿਆ, ਇਹਦੇ ਨਾਲ ਲੋਕ ਇਹ ਵੀ ਇੱਕ ਚਰਚਾ ਕਰਦੇ ਆ, ਕਹਿੰਦੇ ਕਿਸਾਨ ਜਥੇਬੰਦੀਆਂ ਆਪਸ ਵਿੱਚ ਪਾੜ ਗਈਆਂ, ਇਸ ਚੀਜ਼ ਦਾ ਸਰਕਾਰਾਂ ਫਾਇਦਾ ਚੁੱਕਣ ਲੱਗ ਗਈਆਂ। ਤੁਹਾਨੂੰ ਨਹੀਂ ਲੱਗਦਾ ਕਿ ਸਾਨੂੰ ਸਾਰਿਆਂ ਦੇ, ਕਿਉਂਕਿ ਸਾਡੇ ਏਜੰਡੇ ਇੱਕੋ ਆ, ਸਾਰਾ ਕੁਝ ਇੱਕ ਹੀ ਆ, ਤੇ ਸਾਨੂੰ ਘੱਟੋ ਘੱਟ ਆਪਸ ਵਿੱਚ ਏਕਾ ਰੱਖਣਾ ਚਾਹੀਦਾ?
ਜਿਹੜਾ ਵੀ ਕੋਈ ਇਹ ਕਹਿਣ ਵਾਲਾ, ਪਹਿਲਾਂ ਉਹ ਆਪਦੇ ਕੰਨੀ ਨਿਗਾਹ ਮਾਰ ਲਏ ਵੀ ਤੁਸੀਂ ਜੇ ਵਿਚਾਰਧਾਰਾ ਦੇ ਵਖਰੇਵੇਂ ਹੋਣ ਕਰਕੇ ਕਦੇ ਅੱਡ ਕਦੇ ਇਕੱਠੇ, ਇਹ ਤਾਂ ਹੁੰਦਾ ਹੀ ਚੱਲਦਾ ਰਹਿੰਦਾ।
ਹੂੰ
ਪਰ ਜਦੋਂ ਲੋੜਾਂ ਬਣ ਜਾਂਦੀਆਂ ਨੇ ਉਦੋਂ ਕਿਸਾਨਾਂ ਨੂੰ ਇਕੱਠੇ ਹੋਣ ਤੇ ਜਥੇਬੰਦਕ ਤਾਕਤਾਂ ਨੂੰ ਇਕੱਠੇ ਹੋਣ ਤੇ ਬਾਹਲਾ ਚਿਰ ਨਹੀਂ ਲੱਗਦਾ।
ਹੂੰ
ਇਹਦੇ ਤੇ ਜੇ ਇਕੱਠੇ ਹੋਣਾ, ਪਹਿਲਾਂ ਵੀ ਤਾਂ ਹੁਣ ਦਿੱਲੀ ਮੋਰਚੇ ਤੋਂ ਪਹਿਲਾਂ ਸਾਰੀਆਂ ਕਿਸਾਨ ਜਥੇਬੰਦੀਆਂ ਅੱਡੋ ਅੱਡ ਸੀ, ਹੁਣ ਵੀ ਅੱਡੋ ਅੱਡ ਨੇ।
ਹੂੰ
ਕੋਈ ਚੋਣਾਂ ਖੜਦਾ, ਕੋਈ ਚੋਣਾਂ ਲੜਦਾ, ਕੋਈ ਚੋਣਾਂ ਸਪੋਰਟ ਕਰਦਾ, ਕੋਈ ਨਹੀਂ ਕਰਦਾ। ਅੱਡ ਅੱਡ ਵਿਚਾਰਾਂ ਦੀਆਂ ਜਥੇਬੰਦੀਆਂ ਨੇ, ਇਹ ਇਕੱਠੇ ਵੀ ਹੋ ਜਾਂਦੀਆਂ ਨੇ ਤੇ ਵੱਖ-ਵੱਖ ਵੀ ਹੋ ਜਾਂਦੇ ਨੇ। ਠੀਕ ਹੈ ਇਹ ਗੱਲ, ਪਾਰਟੀਆਂ ਹੋਈ ਜਥੇਬੰਦੀਆਂ, ਹੁਣ ਸਾਡੇ ਤੇ ਲਾਠੀ ਚਾਰਜ ਹੋਇਆ, ਦੱਸੋ ਕਿਹੜੀ ਜਥੇਬੰਦੀ ਹੈ ਜਿਹੜੀ ਨਹੀਂ ਬੋਲੀ, ਜਿਹਦੀ ਨਿਖੇਧੀ ਨਹੀਂ ਕੀਤੀ?
ਹੂੰ ਹੂੰ ਹੂੰ
ਐ ਸਾਡੀ ਸਾਂਝ ਹੈਗੀ ਆ, ਪਰ ਇਹ ਇਕੱਠੇ ਹੋ ਕੇ ਸੰਘਰਸ਼ ਕਰਨ ਦੇ ਪੈਂਤੜੇ ਤੇ ਸਹਿਮਤੀ ਬਣੇ ਕੋਈ, ਫਿਰ ਅਸੀਂ ਸਾਰੇ ਇਕੱਠੇ ਸੰਘਰਸ਼ ਲੜੀਏ ਜਾਂ ਆਪਣੇ ਆਪਣੇ ਪਲੇਟਫਾਰਮ ਤੇ ਇੱਕ ਮੁੱਦੇ ਤੇ ਇੱਕ ਇੱਕ ਦੂਜੇ ਨੂੰ ਤਾਲਮੇਲ ਕਰੀਏ, ਇਹਦੇ ਵਾਸਤੇ ਉਪਰਾਲੇ ਜਾਰੀ ਨੇ, ਅਸੀਂ ਕਰਾਂਗੇ।
ਜੀ, ਬਹੁਤ ਸ਼ੁਕਰੀਆ ਸਰ, ਤੁਸੀਂ ਸਮਾਂ ਦਿੱਤਾ, ਧੰਨਵਾਦ ਜੀ।
ਧੰਨਵਾਦ।